ਮੈਂ ਜੱਟ ਤੇ ਆ ਮੇਰੀ ਜੂਲੀਅਟ।
ਕਿ ਐਵੇਂ ਕਰਕੇ ਉਹਨਾਂ ਨੇ ਇੱਕ ਕਪਲ ਦਾ ਇੰਟਰਵਿਊ ਕਰਨਾ ਚਾਹੁੰਦੇ ਨੇ ਪੰਜਾਬ ਪੁਲਿਸ ਦੇ ਵਿੱਚ, ਜਿਹੜੇ ਰੀਅਲ ਦੇ ਵਿੱਚ ਹੋਣ, ਉਹਨਾਂ ਦੇ ਨਾਲ ਕੋਈ ਰੀਅਲ ਟੋਕ ਕਰਨਾ ਚਾਹੁੰਦੇ ਦਲਜੀਤ ਜੀ। ਤਾਂ ਅਸੀਂ ਉਹਦੇ ਲਈ ਫਿਰ ਰੈਡੀ ਹੋਏ, ਫਟਾਫਟ ਯੂਨੀਫਾਰਮ ਪਾਈ। ਦੋਨਾਂ ਦੀ ਅੰਡਰਸਟੈਂਡਿੰਗ ਦੀ ਲੋੜ ਹੁੰਦੀ ਹੈ, ਮਿਲ ਕੇ ਡਿਸੀਜਨ ਲੈ ਲਈਦਾ। ਬਾਕੀ ਇਹਨਾਂ ਨੂੰ ਪਤਾ ਹੀ ਹੈ, ਮੈਨੂੰ ਤਾਂ ਯੈਸ ਕਹਿਣਾ ਹੀ ਹੈ ਇਹਨਾਂ ਨੇ, ਨੋ ਨਹੀਂ ਬੋਲ ਸਕਦੇ।
ਹੁਣ ਮਤਲਬ ਦੱਸ ਕੇ ਵੀ ਇਹਨਾਂ ਦੀ ਚੱਲਦੀ ਚ ਲੋਕੇਸ਼ਨ ਔਨ ਕਰਕੇ ਕੋਈ ਸੌਫਟਵੇਅਰ ਐਵੇਂ ਦਾ ਡਾਊਨਲੋਡ ਕਰਕੇ ਰੱਖਦੇ ਨੇ ਵੀ ਇਹ ਕਿੱਥੇ ਜਾਂਦਾ ਹੈ, ਕਿੱਧਰ ਜਾਂਦਾ ਹੈ, ਕਿਹਦੇ ਨਾਲ ਗੱਲ ਕਰਦਾ। ਸੋ ਮੇਰੇ ਤੇ ਪੂਰੀ ਆਪਾਂ ਕਹਿੰਦੇ 24 ਘੰਟੇ CCTV ਲੱਗਿਆ ਹੋਇਆ।
ਕਦੇ ਕਰਿਆ ਏਦਾਂ?
ਨਹੀਂ, ਹਜੇ ਤੱਕ ਲੋੜ ਨਹੀਂ ਪਈ, ਬਟ ਅੱਛਾ ਆਈਡੀਆ ਇੱਥੋਂ ਪਤਾ ਲੱਗਿਆ।
ਰਿਸ਼ਵਤ ਲਈ ਹੈ ਕਦੇ?
ਨਹੀਂ ਮੈਮ, ਕਦੇ ਜ਼ਰੂਰਤ ਹੀ ਨਹੀਂ ਪਈ ਜੀ, ਹੈ ਨਾ, ਲੋੜ ਵੀ ਨਹੀਂ ਹੈਗੀ। ਡਿਪਾਰਟਮੈਂਟ ਬਹੁਤ ਸੋਹਣੀ ਤਨਖਾਹ ਦੇ ਰਿਹਾ, ਬਾਕੀ ਸਬਰ ਸਕੂਨ ਜ਼ਿਆਦਾ ਹੈ। ਮੈਂ ਹੋ ਗਿਆ, ਰਜਨੀ ਹੋ ਗਿਆ, ਹੈ ਨਾ। ਮੈਂ ਤਾਂ ਪੂਰਾ ਫਾਇਦਾ ਲੈਣਾ ਜੀ, ਮੈਂ ਤਾਂ ਪ੍ਰੋਪਰ, ਮੈਂ ਤਾਂ ਜੇ ਪਹਿਲਾਂ ਹੀ ਜੇ ਅਸੀਂ ਹੁਣ ਇਕੱਠੇ ਜਾਇਆ ਕਰਾਂਗੇ, ਜੇ ਇਨ ਫਿਊਚਰ ਹੁੰਦਾ ਤਾਂ ਮੈਂ ਰਾਹ 'ਚ ਸਮਝਾ ਦਿਆ ਕਰੂੰ ਵੀ ਮੇਰੀ ਧਿਆਨ ਨਾਲ ਰੱਖੀ, ਕਹਦੇ ਵੀ ਇਹ ਮੁੰਡਾ ਮੈਨੂੰ ਚਾਹੀਦਾ, ਮੇਰੇ ਨਾਲ ਚੱਲੇਗਾ, ਠੀਕ ਹੈ, ਵੀ ਮੇਰੀ ਆਸੇ ਪਾਸੇ ਡਿਊਟੀ ਨਹੀਂ ਲਾਉਣੀ ਹੈਗੀ। ਤਾਂ
ਕੀ ਪਤਾ ਕਿੱਥੇ ਲੱਗੇ ਡਿਊਟੀ, ਉਹਦਾ ਟਾਈਮ ਦੱਸੇਗਾ ਹਜੇ।
ਮੇਰੇ ਨਾਲ ਘਰੇ ਹੀ ਆਉਣਾ, ਫਿਰ ਤੂੰ ਆਪਦਾ ਦੇਖ ਲਈ।
ਮਤਲਬ ਫਿਰ ਘਰੇ ਆ ਕੇ ਧਮਕੀ ਦੇ ਰਹੇ ਨੇ।
ਹਾਂ, ਉਹ ਵੀ ਦੇਖੋ, ਹੁਣ ਦੇਖ ਲਓ, ਤੁਸੀਂ ਕਹਿ ਰਹੇ ਸੀਗੇ।
ਕਿਉਂਕਿ ਕੱਲ੍ਹ ਨੂੰ ਸ਼ਾਪਿੰਗ ਵੀ ਕਰਨੀ ਹੈ ਜੀ, ਹੈ ਨਾ, ਸਾਰਾ ਕੁਛ ਹੋਣਾ, ਉਹ ਸਾਰਾ ਤਾਂ ਮੇਰੇ 'ਤੇ ਹੈ, ਕਿਉਂਕਿ ਆਪਦੀ ਤਨਖਾਹ ਤਾਂ ਇਹ ਸੇਵ ਕਰਦੇ ਨੇ, ਖਰਚਾ ਮੇਰੇ ਸਿਰ ਤੋਂ।
ਹਾਂ, ਮੈਂ ਕਰਦੀ ਹਾਂ ਕਿ ਕੋਸ਼ਿਸ਼ ਕਰਦੀ ਆਪਣੀ ਸੇਵ ਕਰੀਏ, ਇਹਨਾਂ ਦੀ ਉਡਾਈਏ।
ਟ੍ਰੇਨਿੰਗ ਔਖੀ ਸੀ ਜਾਂ ਇਹ ਟ੍ਰੇਨਿੰਗ ਜ਼ਿਆਦਾ ਔਖੀ ਸੀ?
ਪੰਜਾਬ ਪੁਲਿਸ ਦੀ ਟ੍ਰੇਨਿੰਗ ਤਾਂ ਔਖੀ ਹੈ।
ਇੱਦਾਂ ਲੱਗਣਾ ਚਾਹੀਦਾ ਸੀ ਵੀ ਅਸੀਂ ਥਾਣੇ 'ਚ ਸ਼ੂਟ ਕਰ ਰਹੇ ਹਾਂ, ਤਾਂ ਸਾਨੂੰ ਥਾਣੇ ਦੇ ਮੁਲਾਜ਼ਮ ਲੱਗਣੇ ਚਾਹੀਦੇ ਸੀ ਵੀ ਹਾਂ, ਅਸੀਂ ਥਾਣੇ ਸ਼ੂਟ ਕਰ ਰਹੇ ਹਾਂ ਤਾਂ ਸਾਡੇ ਨਾਲ ਪੁਲਿਸ ਵਾਲੇ ਹੀ ਕੰਮ ਕਰ ਰਹੇ ਨੇ। ਵੀ ਵਰਿੰਦਰ ਅਤੇ ਰਜਨੀ ਜੀ ਬਹੁਤ ਛੇਤੀ ਆਉਣਗੇ ਸਕਰੀਨ 'ਤੇ।
ਦ ਲਲਿਤ ਹੋਟਲ ਦੇ ਵਿੱਚ ਇੰਟਰਵਿਊ ਕਰਨਾ, ਮਤਲਬ ਰਿਐਲਿਟੀ ਨਹੀਂ ਲੱਗ ਰਹੀ ਸੀ। ਮੈਨੂੰ ਲੱਗਿਆ ਕਿ ਇਹ ਹੋ ਵੀ ਸਕਦਾ ਕਿ ਨਹੀਂ, ਮੇ ਵੀ ਹੋ ਸਕਦਾ ਬੁਲਾ ਲੈਣ।
ਜੋ ਵੀ ਸਾਡੀ ਕਨਵਰਸੇਸ਼ਨ ਹੋਈ, ਹੈ ਨਾ ਜੀ, ਪੂਰੀ ਗੱਲਬਾਤ ਹੋਈ, ਉਹ ਬਹੁਤ ਹੀ ਇੱਕ ਨਾ ਭੁੱਲਣਯੋਗ ਹੈ ਹਮੇਸ਼ਾ ਵਾਸਤੇ, ਜ਼ਿੰਦਗੀ ਦਾ ਇੱਕ ਬਹੁਤ ਹੀ ਹਸੀਨ ਪਲ ਸੀ ਉਹ, ਇੱਕ ਗੋਲਡਨ ਮੂਮੈਂਟ ਸੀ। ਸਭ ਤੋਂ ਵੱਡੀ ਗੱਲ ਜੋ ਹੈ ਉਹ ਹੈ ਦਲਜੀਤ ਭਾਜੀ ਦੀ ਪੋਜ਼ੀਟਿਵਿਟੀ। ਉਸ ਬੰਦੇ ਨੂੰ ਦੇਖ ਕੇ ਭਾਜੀ ਆਪਣਾ ਦਿਲ ਹੀ ਨਹੀਂ ਰੱਜਦਾ।
Jatt and Juliet ਮੂਵੀ ਹਰ ਇੱਕ ਨੇ ਦੇਖ ਲਈ ਆ, ਪਰ ਅਸਲ ਦੇ ਵਿੱਚ ਜਿਹੜੀ ਜ਼ਿੰਦਗੀ ਦੇ ਵਿੱਚ Jatt and Juliet, ਅੱਜ ਉਹਨਾਂ ਦੇ ਨਾਲ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ। ਇੱਕ ਰੀਅਲ ਲਾਈਫ ਦੇ ਅਸੀਂ ਦੇਖ ਲਿਆ, ਅੱਜ ਰੀਅਲ ਲਾਈਫ ਦੇ Jatt and Juliet ਦੇ ਨਾਲ ਤੁਹਾਨੂੰ ਮਿਲਵਾਵਾਂਗੇ। ਉਸ ਦੇ ਨਾਲ ਹੀ ਇਹ ਕਹਾਣੀ ਨੂੰ ਕਿਸ ਤਰ੍ਹਾਂ ਬਣਾਇਆ ਗਿਆ, ਕੀ ਪੂਰੀ ਕਹਾਣੀ ਸੀ, ਉਸ ਦੇ ਲਈ ਸਾਡੇ ਨਾਲ ਅਸਿਸਟੈਂਟ ਡਾਇਰੈਕਟਰ ਵੀ ਇਸ ਮੂਵੀ ਦੇ ਮੌਜੂਦ ਆ, ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਤੇ ਉਸ ਦੇ ਨਾਲ ਹੀ ਰੀਅਲ ਲਾਈਫ ਦੀ Jatt and Juliet ਦੀ ਜੁਗਲਬੰਦੀ ਦੇ ਨਾਲ ਵੀ ਤੁਹਾਨੂੰ ਰੂਬਰੂ ਕਰਵਾਵਾਂਗੇ। ਸਾਡੇ ਨਾਲ ਵਰਿੰਦਰ ਜੀ ਤੇ ਰਜਨੀ ਮੈਮ ਮੌਜੂਦ ਆ, ਗੱਲਬਾਤ ਕਰਦੇ ਹਾਂ। ਮੈਮ, ਬਹੁਤ ਬਹੁਤ ਸਵਾਗਤ ਹੈ ABP ਸਾਂਝਾ ਤੇ।
ਸਤਿ ਸ਼੍ਰੀ ਅਕਾਲ ma'am, thank you so much.
ਧੰਨਵਾਦ।
ਪਹਿਲਾਂ ਤਾਂ ਇਹ ਸਟੋਰੀ ਇੱਕ ਵੱਖਰੀ ਹੈ, ਉਹ ਸਟੋਰੀ ਇੱਕ ਵੱਖਰੀ ਹੈ, ਪਰ ਕਿਤੇ ਨਾ ਕਿਤੇ ਲੱਗਦਾ ਹੈ ਕਿ Jatt and Juliet ਜਿਹੜੀ ਮੂਵੀ ਹੈ ਉਹ ਤੁਹਾਡੇ ਤੇ ਹੀ ਬਣੀ ਹੈ। ਵਰਿੰਦਰ ਭਾਈ, ਕੀ ਕਹੋਗੇ?
ਹਾਂਜੀ ਮੈਮ, ਹੁਣ ਜਿੱਦਾਂ ਹੁਣ ਕਾਫੀ ਕੁਛ ਚੱਲ ਰਿਹਾ ਨਾ ਜੀ ਇਸ ਟਾਈਮ, ਬਟ ਮੂਵੀ the concept ਬਹੁਤ ਅਲੱਗ ਹੈ ਸਾਡੀ ਲਾਈਫ ਤੋਂ। ਅਸੀਂ ਤਾਂ ਜਸਟ ਜਿੱਦਾਂ ਮੈਂ ਜਸਟ ਐਕਟ ਕੀਤਾ ਆ, ਬਟ ਜਿੱਦਾਂ ਹੁਣ ਮੈਡਮ ਮੁਲਾਜ਼ਮ ਨੇ ਹੈ ਨਾ ਜੀ, ਮੈਂ ਵੀ ਹਾਂ ਮਹਿਕਮੇ ਦੇ ਵਿੱਚ, ਪਰ ਜਿਹੜੀ Jatt and Juliet ਮੂਵੀ ਹੈ ਉਹ ਮਤਲਬ ਉਹਦਾ ਕਨਸੈਪਟ ਹੀ ਬਹੁਤ ਸੋਹਣਾ ਆ। ਇੱਕ ਮੈਸੇਜ ਵਾਲੀ, ਇੱਕ ਮਤਲਬ ਕਿ ਬਹੁਤ ਹੀ ਰੋਮਾਂਟਿਕ ਐਂਡ ਐਕਸ਼ਨ ਵਾਲੀ ਫਿਲਮ ਹੈ ਅਤੇ ਬਹੁਤ ਸੋਹਣਾ ਰਿਪਰੈਜ਼ੈਂਟ ਕੀਤਾ ਜਗਦੀਪ ਭਾਜੀ ਨੇ, ਦਲਜੀਤ ਭਾਜੀ ਨੇ, ਨੀਰੂ ਬਾਜਵਾ ਮੈਡਮ ਨੇ। ਅਤੇ ਜਦੋਂ ਆਪਾਂ ਦੇਖ ਕੇ ਆਵਾਂਗੇ ਮੂਵੀ, ਉਹ ਰੀਅਲ ਦੇ ਵਿੱਚ ਪਤਾ ਲੱਗੇਗਾ ਕਿ ਉਹ ਮੂਵੀ ਦਾ ਕਨਸੈਪਟ ਕੀ ਹੈ ਅਸਲ ਦੇ ਵਿੱਚ।
ਰਜਨੀ ਮੈਮ, ਮੈਂ ਤੁਹਾਨੂੰ ਸਵਾਲ ਕਰਨਾ ਚਾਹਾਂਗੀ ਕਿ ਆਪਾਂ ਹਮੇਸ਼ਾ ਸੁਣਦੇ ਹਾਂ ਕਿ ਅੱਜ ਦੇ ਟਾਈਮ ਦੇ ਵਿੱਚ ਘਰ ਵਾਲਾ ਹਮੇਸ਼ਾ ਕਹਿ ਦਿੰਦੇ ਆ ਕਿ ਇਹ ਤਾਂ ਘਰ ਵਾਲੀ ਦੇ ਥੱਲੇ ਲੱਗਿਆ ਜਾਂ ਉਹਦੀਆਂ ਉਂਗਲਾਂ ਤੇ ਨੱਚਦਾ ਆ, ਫਿਰ ਘਰ ਵਾਲਿਆਂ ਨੂੰ ਇਹ ਹੁੰਦਾ ਵੀ ਆਪਾਂ ਘਰ ਨਾ ਜਾਈਏ, ਪਰ ਹੁਣ ਤੁਹਾਡਾ ਤਾਂ ਡਿਪਾਰਟਮੈਂਟ ਵੀ ਸੇਮ ਆ, ਮਤਲਬ ਡਿਪਾਰਟਮੈਂਟ 'ਚ ਵੀ ਖਹਿੜਾ ਨਹੀਂ ਛੁੱਟਣ ਵਾਲਾ।
ਐਵੇਂ ਹੁੰਦਾ ਕਿ ਮੈਂ ਚਾਹੁੰਦੀ ਨਹੀਂ ਸੀ ਵੈਸੇ ਪੁਲਿਸ 'ਚ ਆਉਣਾ, ਇਹਨਾਂ ਦਾ ਹੀ ਡਰੀਮ ਸੀਗਾ ਕਿ ਮੈਂ ਪੰਜਾਬ ਪੁਲਿਸ ਦੇ ਵਿੱਚ ਜੁਆਇਨ ਕਰਾਂ। ਤਾਂ ਮੈਨੂੰ ਲੱਗਦਾ ਕਿ ਜੇ ਮੈਂ ਅੱਜ ਇੱਥੇ ਹਾਂ ਤਾਂ ਉਹਨਾਂ ਦਾ ਮੇਨ ਕ੍ਰੈਡਿਟ ਇਹਨਾਂ ਨੂੰ ਹੀ ਜਾਂਦਾ ਹੈ। ਤਾਂ ਜਿਵੇਂ ਲੋਕੀ ਕਹਿੰਦੇ ਨੇ ਕਿ ਘਰ ਵਾਲੇ ਦੇ ਥੱਲੇ ਲੱਗਿਆ ਜਾਂ ਕੁਛ ਹੋਰ ਸਟੇਟਮੈਂਟਸ ਦਿੰਦੇ ਨੇ, ਉਹ ਸਾਡੇ ਰਿਲੇਸ਼ਨ ਵਿੱਚ ਕਦੇ ਵੀ ਨਹੀਂ ਉਹ ਚੀਜ਼ ਆਈ ਹੈਗੀ।
ਹੁਣ ਆਪਾਂ ਜੇ ਗੱਲ ਕਰੀਏ ਫਿਲਮ ਦੀ, ਤੁਹਾਡੀ ਇੰਟਰਵਿਊ Diljit Dosanjh ਨੇ ਕੀਤੀ ਹੈ, ਹਰ ਇੱਕ ਬੰਦਾ ਅੱਜ ਉਹਨਾਂ ਨੂੰ ਮਿਲਣਾ ਚਾਹੁੰਦਾ ਹੈ, ਇੰਨੀ ਵੱਡੀ ਗਿਣਤੀ 'ਚ ਫੈਨ, ਕਿਵੇਂ ਦਾ ਮਹਿਸੂਸ ਹੋਇਆ ਸੀ ਬਾਈ?
ਬਹੁਤ ਮਤਲਬ ਚੰਗਾ ਲੱਗ ਰਿਹਾ ਹੈ ਨਾ ਜੀ, ਕਦੇ ਸੋਚਿਆ ਨਹੀਂ ਸੀਗਾ ਵੀ ਕਦੇ ਐਡੀ ਵੱਡੀ ਓਪਰਚੁਨਿਟੀ ਆਏਗੀ। ਅਤੇ ਪਰ ਮੈਂ ਤਾਂ ਪਰਮਾਤਮਾ ਦਾ ਬਹੁਤ ਸ਼ੁਕਰਗੁਜ਼ਾਰ ਹਾਂ, ਸਾਰੀ ਟੀਮ ਦਾ, ਜਗਦੀਪ ਭਾਜੀ ਦਾ, ਜਿਨ੍ਹਾਂ ਨੇ ਮੌਕਾ ਦਿੱਤਾ। ਐਂਡ ਉਸ ਦਿਨ ਜਿਸ ਦਿਨ ਪ੍ਰੀਮੀਅਰ ਸੀਗਾ, ਉਹ ਵਾਲੀ ਜਿਹੜੀ ਉਸ ਦਿਨ ਇਨਸੀਡੈਂਟ ਹੋਈ ਆ, ਉਹ ਮੇਰੇ ਲਈ ਹਮੇਸ਼ਾ ਯਾਦ ਰਹਿਣ ਵਾਲੀ ਹੈ, ਕਦੇ ਵੀ ਨਾ ਭੁੱਲਣ ਯੋਗ ਹੈ। ਕਿਉਂਕਿ ਉਸ ਦਿਨ ਆਪਣਾ ਗੁਰਪ੍ਰਤਾਪ ਕੰਗ ਭਾਜੀ ਨੇ, ਦਲਜੀਤ ਭਾਜੀ ਦੇ ਨਾਲ ਨੇ ਹੈ ਨਾ, ਕਾਫੀ ਲੰਬੇ ਸਮੇਂ ਤੋਂ ਉਹਨਾਂ ਦਾ ਮੈਨੂੰ ਕਾਲ ਆਇਆ ਕਿ ਭਾਜੀ ਤੁਹਾਨੂੰ ਯਾਦ ਕਰ ਰਹੇ ਨੇ, ਤੁਹਾਡੇ ਨਾਲ ਇੰਟਰਵਿਊ ਕਰਨਾ ਆ। ਤਾਂ ਉਸ ਦਿਨ ਅਸੀਂ ਗਏ ਹਾਂ, ਭਾਜੀ ਨਾਲ ਇੰਟਰਵਿਊ ਹੋਇਆ। ਸਾਡਾ ਸੁਪਨਾ ਸੀਗਾ ਬਸ ਵੀ ਇੱਕ ਵਾਰੀ ਦਲਜੀਤ ਭਾਜੀ ਨੂੰ ਮਿਲ ਲਈਏ, ਪਰ ਉਹ ਚੀਜ਼ ਜਿਹੜੀ ਹੋਈ ਹੈ ਕੰਪਲੀਟ ਹੋਈ ਹੈ। ਸਾਡਾ ਇੰਟਰਵਿਊ ਹੋਇਆ ਰਜਨੀ ਨਾਲ, ਮੇਰੇ ਨਾਲ, ਅਤੇ ਉਹ ਚੀਜ਼ ਵਾਇਰਲ ਹੋਈ ਹੈ, ਤਾਂ ਮਤਲਬ ਇੱਕ ਕਰਿਸ਼ਮੇ ਤੋਂ ਘੱਟ ਨਹੀਂ ਹੈ ਜੀ ਉਹ ਤਾਂ।
ਉਹਨਾਂ ਦਾ ਇੰਟਰਸਟ ਵੀ ਹੈ ਮੂਵੀਜ਼ ਦੇ ਵਿੱਚ, ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ ਉਹ ਇੰਟਰਵਿਊ ਦੇ ਵਿੱਚ?
ਮੈਮ, ਮੇਰੇ ਲਈ ਜਿਵੇਂ ਫਸਟ ਟਾਈਮ ਸੀ ਐਵੇਂ ਦੀ ਅਪੋਰਚੁਨਿਟੀ ਕਿ ਕਿਸੇ ਸੈਲੀਬ੍ਰਿਟੀ ਨਾਲ ਆਪਾਂ ਇੰਟਰਵਿਊ ਕਰ ਰਹੇ ਹਾਂ, ਕਿਉਂਕਿ ਮੇਰੇ ਹਸਬੈਂਡ ਨੇ ਤਾਂ ਮੂਵੀ 'ਚ ਪਾਰਟੀਸਪੇਟ ਵੀ ਕੀਤਾ ਹੈ, ਉਹ ਦਲਜੀਤ ਜੀ ਨੂੰ ਪਹਿਲਾਂ ਵੀ ਮਿਲੇ ਹੋਏ ਸੀ, ਬਟ ਮੇਰਾ ਫਸਟ ਟਾਈਮ ਸੀਗਾ। ਅਤੇ ਸੈਕਿੰਡਲੀ ਜਿਵੇਂ ਮੈਨੂੰ ਹੈਗਾ ਇੰਟਰਸਟ ਸੋਸ਼ਲ ਮੀਡੀਆ ਦੇ ਵਿੱਚ ਕੰਮ ਕਰਨ ਦਾ, ਅਤੇ ਕਿਉਂਕਿ ਮੈਂ ਪਹਿਲਾਂ ਵੀ ਪੰਜਾਬ ਪੁਲਿਸ ਲਈ ਸੋਸ਼ਲ ਅਵੇਅਰਨੈਸ ਦੇ ਵੀਡੀਓਜ਼ ਬਣਾਉਂਦੇ ਰਹੇ ਹਾਂ ਅਸੀਂ ਦੋਨੋਂ ਮਿਲ ਕੇ, ਤਾਂ ਇੱਕ ਉਹ ਓਪਰਚੁਨਿਟੀ ਵੀ ਸੀਗੀ ਕਿ ਹਾਂ ਵੀ ਸਾਡੇ ਨਾਲ ਸਾਡੇ ਸਾਹਮਣੇ ਦੇਖ ਕੇ ਸਕਰੀਨ 'ਤੇ ਬਹੁਤ ਸਾਰੇ ਮੋਟੀਵੇਟ ਹੋਣਗੇ ਸਾਡੇ ਕਪਲਸ ਨੂੰ ਦੇਖ ਕੇ ਕਿ ਹਾਂ ਵੀ ਪੰਜਾਬ ਪੁਲਿਸ ਦੇ ਵਿੱਚ ਐਵੇਂ ਦਾ ਵੀ ਕਪਲ ਹੈ ਜਿਹੜਾ ਇੱਕ ਦੂਜੇ ਨੂੰ ਸਪੋਰਟ ਕਰਦਾ ਹੈ। ਤਾਂ ਇਸ ਲਈ ਅਸੀਂ ਸੋਚਿਆ ਸ਼ਾਇਦ ਸਾਡਾ ਇੱਕ ਬੈਸਟ ਪਲੈਟਫਾਰਮ ਹੋ ਸਕਦਾ ਜੇ ਅਸੀਂ ਉੱਥੇ ਜਾਂਦੇ ਹਾਂ।
ਉਹ ਪਹਿਲਾਂ ਪਲੈਨਿੰਗ ਸੀ ਜਾਂ ਫਿਰ ਇੱਕਦਮ ਹੋਇਆ?
ਨਹੀਂ, ਇੱਕਦਮ ਹੋਇਆ। ਜਿਵੇਂ ਕਿ ਪ੍ਰੀਮੀਅਰ ਦੇ ਲਈ ਅਸੀਂ ਜਾਣਾ ਸੀਗਾ, ਮੂਵੀ ਦਾ ਪ੍ਰੀਮੀਅਰ ਰੱਖਿਆ ਹੋਇਆ ਸੀ, 7 ਵਜੇ ਦਾ ਟਾਈਮ ਸੀ, ਤਾਂ ਸਾਨੂੰ ਐਵੇਂ ਸੀਗਾ ਕਿ ਅਸੀਂ ਜਾਂਦੇ ਹਾਂ ਕੈਜੂਅਲ ਜਿਵੇਂ ਡਰੈਸਅਪ ਹੋ ਕੇ ਜਾਂਦੇ ਹਾਂ, ਤਾਂ ਅਸੀਂ ਉਹਦੇ ਲਈ ਰੈਡੀ ਹੋਏ ਸੀ। ਬਟ ਅਚਾਨਕ ਹੀ ਫੋਨ ਆਇਆ ਕਿ ਐਵੇਂ ਕਰਕੇ ਉਹਨਾਂ ਨੇ ਇੱਕ ਕਪਲ ਦਾ ਇੰਟਰਵਿਊ ਕਰਨਾ ਚਾਹੁੰਦੇ ਨੇ ਪੰਜਾਬ ਪੁਲਿਸ ਦੇ ਵਿੱਚ, ਜਿਹੜੇ ਰੀਅਲ ਦੇ ਵਿੱਚ ਹੋਣ ਅਤੇ ਉਹਨਾਂ ਦੇ ਨਾਲ ਕੋਈ ਰੀਅਲ ਟੋਕ ਕਰਨਾ ਚਾਹੁੰਦੇ ਦਲਜੀਤ ਜੀ, ਤਾਂ ਅਸੀਂ ਉਹਦੇ ਲਈ ਫਿਰ ਰੈਡੀ ਹੋਏ, ਫਟਾਫਟ ਯੂਨੀਫਾਰਮ ਪਾਈ।
ਇੱਕ ਕਹਾਣੀ ਉਹ ਹੋ ਗਈ ਆ, ਤੁਹਾਡੀ ਆਪਸੀ ਕਹਾਣੀ ਅਸੀਂ ਜਾਣਨਾ ਚਾਹਾਂਗੇ ਕਿ ਕਿਸ ਤਰ੍ਹਾਂ ਮਿਲੇ, ਕਿਸ ਤਰ੍ਹਾਂ ਇੱਕ ਪੁਲਿਸ ਆਫੀਸਰ ਨੂੰ ਪੁਲਿਸ ਆਫੀਸਰ ਮਿਲਿਆ, ਕੀ ਸਟੋਰੀ ਸੀ ਪੂਰੀ?
ਜਿਵੇਂ ਮੈਂ ਤਾਂ ਡਿਫਰੈਂਟ ਡਿਪਾਰਟਮੈਂਟ ਦੇ ਵਿੱਚ ਸੀ ਵਰਕ ਕਰ ਰਹੀ, ਟੀਚਿੰਗ ਡਿਪਾਰਟਮੈਂਟ ਦੇ ਵਿੱਚ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਐਡਹੋਕ ਵਰਕ ਕੀਤਾ ਹੈ ਸਾਈਕੋਲੋਜੀ ਦੇ ਵਿੱਚ, ਅਤੇ ਮੇਰਾ ਤਾਂ ਡਿਫਰੈਂਟ ਪਲੈਟਫਾਰਮ ਸੀਗਾ ਬਿਲਕੁਲ, ਸਟਰੀਮ ਵੀ ਡਿਫਰੈਂਟ ਹੈ, ਅਤੇ ਇਹ ਪੰਜਾਬ ਪੁਲਿਸ ਤੋਂ ਪਹਿਲਾਂ ਹੀ ਵਰਕ ਕਰ ਰਹੇ ਨੇ, ਲੋਅ ਕੀਤੀ ਹੋਈ ਹੈ, ਤਾਂ ਇਹਨਾਂ ਦਾ ਇੰਟਰਸਟ ਸੀਗਾ ਕਿ ਮੈਂ ਸਟੱਡੀ ਕਰਾਂ ਅਤੇ ਪੰਜਾਬ ਪੁਲਿਸ ਦੇ ਵਿੱਚ ਵੀ ਜਾਵਾਂ।
ਤੁਸੀਂ ਕੀ ਕਹਿਣਾ ਚਾਹੋਗੇ ਬਾਈ?
ਹਾਂਜੀ, ਐਕਚੁਅਲੀ ਹੁਣ ਮੈਂ ਵੀ ਪੜ੍ਹਿਆ ਜੀ, ਇਹ ਵੀ ਅਸੀਂ ਇਕੱਠੇ ਪੜ੍ਹੇ ਹਾਂ ਹੈ ਨਾ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ। ਤਾਂ ਉੱਥੇ ਸਾਡਾ ਸਬੱਬ ਬਣਿਆ, ਇੱਕ ਦੋਸਤੀ ਹੋਈ, ਦੋਸਤੀ ਹੌਲੀ ਹੌਲੀ ਪਿਆਰ 'ਚ ਬਦਲ ਗਈ ਅਤੇ ਅਸੀਂ ਇੱਕ ਦੂਜੇ ਨੂੰ ਬਹੁਤ ਵਧੀਆ ਟਾਈਮ ਦਿੱਤਾ, ਇੱਕ ਅੰਡਰਸਟੈਂਡਿੰਗ ਕੀਤੀ ਆ। ਮੈਨੂੰ ਲੱਗਦਾ ਅੱਜ ਦੇ ਟਾਈਮ ਦੇ ਵਿੱਚ ਵੀ ਇਹਨਾਂ ਤੋਂ ਵਧੀਆ ਦੋਸਤ ਮੇਰਾ ਕੋਈ ਨਹੀਂ ਹੈ। ਜੇ ਮੈਂ ਕਹਾਂ ਵੀ ਅਸੀਂ ਕਿਤੇ ਸ਼ੋਪਿੰਗ ਜਾਣਾ, ਇਹਨਾਂ ਦੇ ਨਾਲ ਜਾਣਾ, ਖਾਣਾ ਪੀਣ ਜਾਣਾ। ਮੇਰਾ ਫਰੈਂਡ ਸਰਕਲ ਵਧੀਆ ਹੈ ਨਾ, ਮੇਰੇ ਦੋਸਤ ਨੇ ਭਰਾਵਾਂ ਵਰਗੇ ਨੇ, ਮੇਰੇ ਨਾਲ ਖੜ੍ਹਦੇ ਨੇ। ਪਰ ਜਿੰਨਾ ਸਪੋਰਟ ਮੈਨੂੰ ਇਹਨਾਂ ਦਾ ਅਤੇ ਜੋ ਫੀਲਿੰਗ ਮੈਨੂੰ ਇਹਨਾਂ ਨਾਲ ਘੁੰਮਣ ਫਿਰਨ 'ਚ ਆਉਂਦੀ ਹੈ ਜਾਂ ਕਿਤੇ ਵੀ ਹੁੰਦੀ ਹੈ, ਉਹ ਬਹੁਤ ਹੀ ਜ਼ਿਆਦਾ ਮਤਲਬ ਇੱਕ ਅਜੀਬ ਤਰ੍ਹਾਂ ਦੀ ਹੈ, ਮੈਂ ਉਹਨੂੰ ਬਿਆਨ ਨਹੀਂ ਕਰ ਸਕਦਾ। ਤਾਂ ਫਿਰ ਮੈਨੂੰ ਇਹ ਸੀਗਾ ਵੀ ਇਹ ਕਾਫੀ ਪੜ੍ਹੇ ਲਿਖੇ ਨੇ, ਤਾਂ ਇਹਨਾਂ ਨੂੰ ਡਿਪਾਰਟਮੈਂਟ ਦੇ ਵਿੱਚ ਜੁਆਇਨ ਜ਼ਰੂਰ ਕਰਨਾ ਚਾਹੀਦਾ, ਕਿਉਂਕਿ ਮੈਂ ਮਹਿਕਮੇ ਦੇ ਵਿੱਚ 2016 ਤੋਂ ਭਰਤੀ ਹਾਂ, ਤਾਂ ਮੈਂ ਕਾਫੀ ਡਿਊਟੀਆਂ ਕੀਤੀਆਂ ਨੇ। ਮੇਰੇ ਨਾਲ ਜਿੱਦਾਂ ਹੁਣ ਲੇਡੀਜ਼ ਸਬ ਇੰਸਪੈਕਟਰ ਵਗੈਰਾ ਵੀ ਡਿਊਟੀਆਂ ਕਰਦੇ ਰਹੇ ਨੇ। ਤਾਂ ਫਿਰ ਮੈਂ ਇਹਨਾਂ ਨੂੰ ਆ ਕੇ ਦੱਸਦਾ ਸੀ ਵੀ ਤੁਸੀਂ ਵੀ ਤਿਆਰੀ ਕਰੋ ਹੈ ਨਾ ਥੋੜ੍ਹੀ ਜਿਹੀ, ਕਿਉਂਕਿ ਇਹਨਾਂ ਪਹਿਲੀ ਬਹੁਤ ਇੰਟੈਲੀਜੈਂਟ ਸੀ, ਸਾਈਕੋਲੋਜੀ ਫੀਲਡ ਸੀ, ਤਾਂ ਇਹਨਾਂ ਨੇ ਬਹੁਤ ਸਾਰੇ ਐਗਜ਼ਾਮ ਦਿੱਤੇ ਵੀ, ਥੋੜ੍ਹੇ ਥੋੜ੍ਹੇ ਨੰਬਰ ਤੋਂ, ਅੱਧੇ ਨੰਬਰ ਤੋਂ, ਇੱਕ ਨੰਬਰ ਤੋਂ ਕਈ ਵਾਰੀ ਹੋ ਜਾਂਦਾ ਸੀ, ਪਰ ਇਹਨਾਂ ਨੇ ਹਿੰਮਤ ਨਹੀਂ ਛੱਡੀ। ਐਂਡ ਫਿਰ ਲਾਸਟ ਇਹਨਾਂ ਦਾ ਹੋਇਆ ਸਬ ਇੰਸਪੈਕਟਰ ਦਾ ਕਰੈਕ ਐਗਜ਼ਾਮ। ਹੁਣ ਮੌਜੂਦਾ ਇਹ ਵਧੀਆ ਲੱਗ ਰਿਹਾ ਸਾਰੇ ਵਾਸਤੇ, ਮੇਰੇ ਵਾਸਤੇ।
ਤੁਸੀਂ ਲੰਬੇ ਟਾਈਮ ਤੋਂ ਕਰ ਰਹੇ ਸੀ, ਇਹਨਾਂ ਨੇ ਬਾਅਦ ਦੇ ਵਿੱਚ ਆ ਕੇ ਉਸ ਚੀਜ਼ ਨੂੰ ਜੁਆਇਨ ਕੀਤਾ, ਪਰ ਤੁਹਾਡੇ ਤੋਂ ਅੱਗੇ ਨਿਕਲ ਗਏ। ਕਦੇ ਇਸ ਚੀਜ਼ ਤੇ ਮੇਲ ਈਗੋ ਤਾਂ ਨਹੀਂ ਆਇਆ?
ਜੀ, ਕਦੇ ਵੀ ਨਹੀਂ, ਸਗੋਂ ਮੈਂ ਤਾਂ ਸਪੋਰਟ ਕਰ ਰਿਹਾ ਹੈ ਨਾ, ਪਹਿਲਾਂ ਵੀ ਸਪੋਰਟ ਕੀਤੀ ਹੈ, ਹੁਣ ਵੀ ਕਰ ਰਿਹਾ, ਅੱਗੇ ਵੀ ਕਰੂੰਗਾ, ਕਿਉਂਕਿ ਜੋ ਇਹਨਾਂ ਦਾ ਹੈ ਵੀ ਇਹ ਅੱਗੇ ਪੜ੍ਹਨਾ ਚਾਹੁੰਦੇ ਨੇ, ਜੇ PCS UPSC ਦੀ ਤਿਆਰੀ ਕਰਨਾ ਚਾਹੁੰਦੇ ਨੇ, ਜਿੱਥੇ ਜ਼ਰੂਰਤ ਹੋਏਗੀ ਮੈਂ ਹਮੇਸ਼ਾ ਇਹਨਾਂ ਦੇ ਨਾਲ ਹਾਂ ਜੀ।
ਇਹ ਦੋਸਤੀ ਦਾ ਰਿਸ਼ਤਾ ਇੱਥੋਂ ਤੱਕ ਕਿਵੇਂ ਪਹੁੰਚਿਆ?
ਇਹ ਤਾਂ ਪਤਾ ਨਹੀਂ, ਮੇਰਾ ਮਤਲਬ ਮੇਰਾ ਹੁਣ ਮੇਰਾ ਬੈਕਗਰਾਊਂਡ ਮਾਨਸਾ ਆ, ਮੈਨੂੰ ਪਤਾ ਨਹੀਂ ਪਟਿਆਲਾ ਖਿੱਚ ਲਿਆ, ਮੈਂ ਉੱਥੇ ਪੜ੍ਹਨਾ ਸੀ, ਸ਼ਾਇਦ ਇਹਨਾਂ ਨੂੰ ਮਿਲਣਾ ਸੀ, ਜਾਂ ਪਤਾ ਨਹੀਂ ਪਰਮਾਤਮਾ ਦੇ ਰੰਗ ਸੀ ਹੈ ਨਾ। ਤਾਂ ਜੋ ਵੀ ਹੈ ਮਤਲਬ ਇੱਕ ਲੋਕਾਂ ਲਈ ਵੀ ਵਧੀਆ ਵੀ ਤੁਸੀਂ ਜੇ ਹਸਬੈਂਡ ਵਾਈਫ ਹੋ, ਇੱਕ ਦੂਜੇ ਨੂੰ ਸਪੋਰਟ ਕਰੋ, ਕਿਉਂਕਿ ਇੱਕ ਜਦੋਂ ਲੜਕੀ ਆਪਣੇ ਪੇਕਿਆਂ ਦੇ ਘਰ ਤੋਂ ਆਉਂਦੀ ਹੈ, ਆਪਣੇ ਮੰਮੀ ਡੈਡੀ ਨੂੰ ਛੱਡ ਕੇ ਆਉਂਦੀ ਹੈ, ਤਾਂ ਉਹਦਾ ਸਾਰਾ ਦਾਰੋਮਦਾਰ ਉਹਦਾ ਹਸਬੈਂਡ ਹੀ ਹੁੰਦਾ ਆ, ਉਹੀ ਉਹਨੂੰ ਅੱਗੇ ਲੈ ਕੇ ਜਾ ਸਕਦਾ ਆ, ਉਹਨੂੰ ਪੜ੍ਹਾਉਣ ਦੇ ਮਾਮਲੇ 'ਚ ਹੋ ਗਏ। ਹੁਣ ਕਈ ਆਪਣੇ ਦੇਖ ਲਈਏ ਵੀ ਜਿੱਦਾਂ ਮਰਦ ਪ੍ਰਧਾਨ ਦੇਸ਼ ਹੈ ਨਾ ਜੀ, ਉਹ ਕਹਿੰਦੇ ਨੇ ਵੀ ਨਹੀਂ ਜੀ, ਜਨਾਨੀ ਨੂੰ ਐਵੇਂ ਨਹੀਂ ਕਰਨਾ ਚਾਹੀਦਾ, ਖੁੱਲ੍ਹੀ ਛੱਡਾਂਗੇ ਹੱਥੋਂ ਨਿਕਲ ਜੂਗੀ, ਐਵੇਂ ਹੋ ਜੂਗਾ, ਫਲਾਨਾ ਹੋ ਜਾਏਗਾ। ਮੈਂ ਉਹਨਾਂ ਚੀਜ਼ਾਂ ਤੋਂ ਬਹੁਤ ਪਰੇ ਹਾਂ ਜੀ, ਅਤੇ ਮੈਂ ਹਮੇਸ਼ਾ ਇਹਨਾਂ ਦੀ ਸਪੋਰਟ ਕੀਤੀ ਐਂਡ ਮੇਰੇ ਲਈ ਕਾਫੀ ਪ੍ਰਾਊਡ ਵਾਲੀ ਮੂਮੈਂਟ ਹੈ ਵੀ ਇਹ ਹੁਣ ਹਾਈਅਰ ਰੈਂਕ 'ਤੇ ਨੇ।
ਘਰ 'ਚ ਕਿਸ ਦੀ ਚੱਲਦੀ ਆ?
ਦੋਨਾਂ ਦੀ ਚੱਲਦੀ ਹੈ ਵੈਸੇ।
ਦੋਨਾਂ ਦੀ ਚੱਲਦੀ ਹੈ ਮੈਮ ਐਕਚੁਅਲੀ।
ਜਿੱਥੇ ਦੋਨਾਂ ਦੀ ਅੰਡਰਸਟੈਂਡਿੰਗ ਦੀ ਲੋੜ ਹੁੰਦੀ ਹੈ, ਮਿਲ ਕੇ ਡਿਸੀਜਨ ਲੈ ਲਈਦਾ। ਬਾਕੀ ਇਹਨਾਂ ਨੂੰ ਪਤਾ ਹੀ ਹੈ, ਮੈਨੂੰ ਤਾਂ ਯੈਸ ਕਹਿਣਾ ਹੀ ਹੈ ਇਹਨਾਂ ਨੇ, ਨੋ ਨਹੀਂ ਬੋਲ ਸਕਦੇ।
ਹੁਣ ਮਤਲਬ ਦੱਸ ਕੇ ਵੀ ਇਹਨਾਂ ਦੀ ਚੱਲਦੀ ਹੈ।
ਡਿਪਾਰਟਮੈਂਟ 'ਚ ਵੀ
ਇਨਡਾਇਰੈਕਟਲੀ ਮਤਲਬ ਇਹ ਹੋ ਗਿਆ ਮੇਰੀ ਚੱਲਦੀ ਹੈ, ਮਨਾ ਨਹੀਂ ਕਰ ਸਕਦੇ ਮੈਨੂੰ, ਇਹ ਹੋ ਜਾਂਦਾ।
ਮਤਲਬ ਜੇ ਮੈਂ ਕੁਛ ਕਹਿਣਾ ਚਾਹਵਾਂ ਹੈ ਨਾ ਜੀ, ਵੀ ਹਾਂਜੀ ਆਪਾਂ ਐਂ ਕਰਨਾ ਐਂ ਕਰਨਾ, ਮੈਂ ਆਪਣੀ ਸਾਰੀ ਕਹਾਣੀ ਰੱਖ ਦਿੰਦਾ।
ਮੈਨੀਪੂਲੇਟ ਕਰਕੇ ਇਹਨਾਂ ਨੂੰ ਯੈਸ ਕਰਾਈ ਲੈਂਦੇ ਆ।
ਹਾਂ, ਫਿਰ ਇਹ ਕਹਿੰਦੇ ਵੀ ਹਾਂਜੀ ਐਵੇਂ ਨਹੀਂ ਹੋਏਗਾ, ਨਹੀਂ ਹੋਏਗਾ, ਵੀ ਮੈਨੂੰ ਸਹੀ ਨਹੀਂ ਬੈਠ ਰਿਹਾ। ਫਿਰ ਮੈਂ ਹੁਣ ਬਹਿਸ ਤਾਂ ਸਕਦਾ ਨਹੀਂ ਹੈ ਨਾ ਉੱਥੇ। ਮੈਂ ਕਿਹਾ ਚਲੋ ਠੀਕ ਹੈ ਜਿਵੇਂ ਤੁਹਾਨੂੰ। ਫਿਰ ਉਹਦਾ ਜੇ ਕਦੇ ਬੈਡ ਰਿਜ਼ਲਟ ਨਿਕਲਦਾ ਤਾਂ ਮੇਰਾ ਪਲੱਸ ਪੁਆਇੰਟ ਹੋ ਜਾਂਦਾ ਵੀ ਮੈਂ ਤੈਨੂੰ ਕਿਹਾ ਸੀ ਨਾ, ਤੈਨੂੰ ਸਮਝ ਆਇਆ? ਕਹਿੰਦੇ ਹਾਂ।
ਫਿਰ ਗਲਤੀ ਮੰਨ ਲੈਂਦੇ ਆ?
ਹਾਂ, ਸੌਰੀ ਬਹੁਤ ਛੇਤੀ ਬੋਲ ਦਿੰਦੀ ਹਾਂ ਮੈਂ ਤਾਂ। ਇਹਨਾਂ ਤੋਂ ਸੌਰੀ ਬੁਲਵਾਣੀ ਥੋੜ੍ਹੀ ਮੁਸ਼ਕਿਲ ਹੈ, ਪਰ ਮੈਂ ਬਹੁਤ ਛੇਤੀ ਸੌਰੀ ਬੋਲ ਦਿੰਦੀ ਹਾਂ।
ਇਹ ਪਲੱਸ ਪੁਆਇੰਟ ਹੈ ਤੁਹਾਡਾ।
ਇਹ ਮੇਰਾ ਪਲੱਸ ਪੁਆਇੰਟ ਹੈ, ਮੇਰਾ ਥੋੜ੍ਹਾ ਜਿਹਾ ਹੈ।
ਇਸ ਦੇ ਨਾਲ ਹੀ ਇੱਕ ਹੋਰ ਚੀਜ਼ ਸਾਹਮਣੇ ਆਉਂਦੀ ਹੈ, ਜਦੋਂ ਅਜਿਹੀਆਂ ਚੀਜ਼ਾਂ ਹੁੰਦੀਆਂ ਨੇ ਤਾਂ ਇੱਕ ਮੇਲ ਈਗੋ ਡਿਫਰੈਂਟ ਚੀਜ਼ ਹੋ ਗਈ। ਇੱਕ ਕਹਿੰਦੇ ਹੁੰਦੇ ਆ ਨਾ ਵੀ ਅਗਰ ਘਰੇ ਆ ਘਰ ਵਾਲਾ ਤਾਂ ਨਜ਼ਰ ਰਹਿੰਦੀ ਆ, ਹੁਣ ਡਿਪਾਰਟਮੈਂਟ 'ਚ ਵੀ ਨਜ਼ਰ ਰਹਿਣੀ ਆ ਤੁਹਾਡੇ ਤੇ।
ਹਾਂਜੀ, ਸਹੀ ਗੱਲ ਹੈ ਜੀ, ਕਿਉਂਕਿ ਐਕਚੁਅਲੀ ਦਿੱਕਤ ਇਹ ਹੈ ਵੀ ਮੇਰਾ ਹੈਗਾ ਡਿਸਟ੍ਰਿਕਟ ਦੇ ਵਿੱਚ ਨੰਬਰ ਦਾ, ਤਾਂ ਅਸੀਂ ਮਤਲਬ ਗਰਾਊਂਡ ਲੈਵਲ 'ਤੇ ਕੰਮ ਕਰਦੇ ਹਾਂ। ਇਹਨਾਂ ਦਾ ਆ ਗਿਆ ਟੈਕਨੀਕਲ ਦਾ। ਇਹਨਾਂ ਨੂੰ ਹੁਣ ਸਾਰੇ ਤਰ੍ਹਾਂ ਦੀ ਟ੍ਰੇਨਿੰਗ ਦਿੱਤੀ ਜਾ ਰਹੀ ਹੈ ਆਲਮੋਸਟ ਕੀ ਕਰਨਾ। ਹੁਣ ਇਹਨਾਂ ਦਾ ਮੈਨੂੰ ਇਹ ਨਹੀਂ ਪਤਾ ਵੀ ਇਹ ਤਾਂ ਮੇਰੇ ਫੋਨ 'ਚ ਲੋਕੇਸ਼ਨ ਔਨ ਕਰਕੇ ਕੋਈ ਸੋਫਟਵੇਅਰ ਐਵੇਂ ਦਾ ਡਾਊਨਲੋਡ ਕਰਕੇ ਰੱਖਦੇ ਨੇ ਵੀ ਇਹ ਕਿੱਥੇ ਜਾਂਦਾ, ਕਿੱਧਰ ਜਾਂਦਾ, ਕਿਹਦੇ ਨਾਲ ਗੱਲ ਕਰਦਾ। ਸੋ ਮੇਰੇ 'ਤੇ ਪੂਰੀ ਆਪਾਂ ਕਹਿੰਦੇ 24 ਘੰਟੇ CCTV ਲੱਗਿਆ ਹੋਇਆ।
ਕਦੇ ਕਰਿਆ ਇੱਦਾਂ?
ਨਹੀਂ, ਹਜੇ ਤੱਕ ਲੋੜ ਨਹੀਂ ਪਈ, ਬਟ ਅੱਛਾ ਆਈਡੀਆ ਇੱਥੋਂ ਪਤਾ ਲੱਗਿਆ।
ਇਨ ਫਿਊਚਰ 'ਚ ਕੰਮ ਆਏਗਾ,
ਹਾਂ, ਇਨ ਫਿਊਚਰ 'ਚ ਕੰਮ ਹੋਗਾ। ਮੈਂ ਸੋਚਿਆ ਨਹੀਂ ਸੀ, ਬਟ ਇਹਨਾਂ ਨੇ ਮੈਨੂੰ ਆਈਡੀਆ ਦਿੱਤਾ ਹੁਣ ਇੱਕ ਅੱਛਾ।
ਹੁਣ ਹੋਰ ਸਟ੍ਰਿਕਟਨੈਸ ਹੋ ਜਾਣੀ ਹੈ।
ਇਹ ਬਸ ਐਵੇਂ ਕਰਕੇ ਹੀ ਅੱਗੇ ਵਧ ਰਹੇ ਨੇ ਮੇਰੀ ਗੱਲਾਂ ਦੇ ਵਿੱਚ, ਹੌਲੀ ਹੌਲੀ ਕਰਕੇ ਆਪਣੇ ਆਪ ਹੀ ਆਈਡੀਆ ਆਈ ਜਾਂਦੇ ਨੇ ਜੀ।
ਵੈਸੇ ਮਤਲਬ ਸਾਨੂੰ ਲੋੜ ਨਹੀਂ ਪਈ ਕਦੇ ਐਵੇਂ ਦਾ ਕਰਨ ਵਾਸਤੇ, ਸਾਡਾ ਆਪਸ 'ਚ ਬਹੁਤ ਜ਼ਿਆਦਾ ਅੰਡਰਸਟੈਂਡਿੰਗ ਹੈ ਸ਼ੁਰੂ ਤੋਂ ਹੀ। ਅਤੇ ਜਿਵੇਂ ਸਰ ਕਹਿ ਰਹੇ ਨੇ ਹਾਂ ਕਿ ਅਸੀਂ ਇਕੱਠੇ ਮਿਲ ਕੇ ਜਾਂਦੇ ਹਾਂ, ਘੁੰਮਦੇ ਫਿਰਦੇ ਹਾਂ, ਖਾਂਦੇ ਪੀਂਦੇ ਹਾਂ, ਮਤਲਬ ਬਿਨਾਂ ਕੁਛ ਕਹੇ ਵੀ ਸਮਝ ਲੈਂਦੇ ਹਾਂ ਕਿ ਇਸਨੇ ਇਹ ਖਾਣਾ, ਇਹਦਾ ਇਹ ਦਿਲ ਕਰ ਰਿਹਾ, ਘੁੰਮਣ ਦਾ ਦਿਲ ਕਰ ਰਿਹਾ, ਸ਼ੋਪਿੰਗ ਜਾਣਾ ਹੈ। ਇਰੀਟੇਟ ਨਹੀਂ ਹੁੰਦੇ ਕਦੇ ਵੀ ਇੱਕ ਦੂਜੇ ਤੋਂ ਬਾਅਦ, ਆਪਣੇ ਆਪ ਹੀ ਰਿਲੇਸ਼ਨ ਉਵੇਂ ਬਿਲਡ ਹੋਇਆ ਸਾਡਾ ਹੌਲੀ ਹੌਲੀ।
ਵਰਿੰਦਰ ਜੀ, ਇੱਕ ਚੀਜ਼ ਹੋਰ ਹੈ, ਜਿਸ ਤਰ੍ਹਾਂ ਤੁਸੀਂ ਤਾਂ ਕਹਿ ਤਾ ਕਿ ਮੈਂ ਹਮੇਸ਼ਾ ਸਪੋਰਟ ਕੀਤਾ ਤੇ ਥੋੜ੍ਹੇ ਟਾਈਮ 'ਚ ਹੀ ਤੁਹਾਡੇ ਤੋਂ ਵੀ ਅੱਗੇ, ਤੁਹਾਡੇ ਤੋਂ ਵੱਡੇ ਰੈਂਕ ਦੇ ਉੱਤੇ ਬੈਠੇ ਨੇ, ਪਰ ਲੋਕਾਂ ਤੋਂ ਬਹੁਤ ਕੁਝ ਸੁਣਨ ਨੂੰ ਮਿਲਦਾ, ਮਿਲਿਆ ਤੁਹਾਨੂੰ ਵੀ?
ਹਾਂਜੀ, ਮਿਲਦਾ ਮੈਮ, ਪਰ ਉਹੀ ਹੈ ਨਾ, ਮੈਂ ਕਿ ਜਿਵੇਂ ਕਹਿੰਦੇ ਨੇ ਪੁਰਾਣੀਆਂ ਕਹਾਵਤਾਂ ਨੇ ਵੀ ਆਰੀ ਨੂੰ ਇੱਕ ਪਾਸੇ ਦੰਦੇ, ਦੁਨੀਆ ਨੂੰ ਦੋਵੇਂ ਪਾਸੇ ਦੰਦੇ, ਹੈ ਨਾ। ਜੇ ਮੈਂ ਇਹਨਾਂ ਨੂੰ ਕੁਛ ਨਾ ਕਰਨ ਦੇਵਾਂ, ਉੱਥੇ ਵੀ ਮੈਂ ਮਾੜਾ ਹਾਂ, ਕਿਉਂਕਿ ਅਗਲਾ ਕਹਿਣਗੇ ਵੀ ਯਾਰ ਇੰਨੀ ਪੜ੍ਹੀ ਲਿਖੀ ਤੂੰ ਘਰੇ ਲਾ ਰੱਖੀ ਹੈ, ਠੀਕ ਹੈ। ਹੁਣ ਜੇ ਮੈਂ ਇਹਨਾਂ ਨੂੰ ਕਹਿ ਤਾ ਵੀ ਹਾਂ ਵੀ ਤੁਸੀਂ ਅੱਗੇ ਵਧੋ, ਤਾਂ ਉੱਥੇ ਵੀ ਮੈਂ ਹੋ ਸਕਦਾ। ਸੋ ਮੈਂ ਲੋਕਾਂ ਦੀ ਪਰਵਾਹ ਨਾ ਕਰਕੇ, ਕਿਉਂਕਿ ਜਿਨ੍ਹਾਂ ਨੂੰ ਮੈਂ ਜਾਣਦਾ ਵੀ ਨਹੀਂ, ਉਹਨਾਂ ਦਾ ਮੇਰੀ ਲਾਈਫ 'ਤੇ ਇੰਪੈਕਟ ਪਵੇ, ਮੇਨ ਮੇਰੇ ਲਈ ਇਹ ਜ਼ਿਆਦਾ ਜ਼ਰੂਰੀ ਨੇ। ਤਾਂ ਇਹਨਾਂ ਦਾ ਕੀ ਸੋਚਣਾ ਮੇਰੇ ਬਾਰੇ, ਇਹਨਾਂ ਦੀ ਖੁਸ਼ੀ, ਕਿਉਂਕਿ ਜੇ ਇਹ ਖੁਸ਼ ਨੇ ਤਾਂ ਮੈਂ ਖੁਸ਼ ਹਾਂ। ਕਿਉਂਕਿ ਮੈਂ ਇਹੀ ਚਾਹੁੰਦਾ ਵੀ ਹਰ ਇੱਕ ਜੇ ਘਰ ਦੇ ਵਿੱਚ ਜੇ ਕੋਈ ਲੜਕੀ ਹੈ, ਵਾਈਫ ਹੈ, ਜੇ ਵਾਈਫ ਖੁਸ਼ ਹੈ ਤਾਂ ਉਹ ਘਰ ਬਹੁਤ ਸੋਹਣਾ ਹੋ ਜਾਂਦਾ। ਤਾਂ ਉਸ ਘਰ ਦੇ ਵਿੱਚ ਪੋਜ਼ੀਟਿਵਿਟੀ ਵੀ ਆਉਂਦੀ ਹੈ। ਜੇ ਤੁਹਾਡੇ ਘਰ ਦੇ ਵਿੱਚ ਮਤਲਬ ਕਿ ਵੈਸੇ ਹੀ ਲੜਾਈ ਝਗੜਾ ਰਹਿੰਦਾ, ਕਲੇਸ਼ ਰਹਿੰਦਾ, ਤਾਂ ਤੁਸੀਂ ਚਾਹੇ ਕਿਸੇ ਮਰਜ਼ੀ ਰੈਂਕ 'ਤੇ ਆ ਜਾਓ, ਤੁਸੀਂ ਅੱਗੇ ਨਹੀਂ ਵੱਧ ਸਕਦੇ।
ਰਿਸ਼ਵਤ ਲਈ ਹੈ ਕਦੇ?
ਨਹੀਂ ਮੈਮ, ਕਦੇ ਜ਼ਰੂਰਤ ਹੀ ਨਹੀਂ ਪਈ ਜੀ, ਹੈ ਨਾ, ਲੋੜ ਵੀ ਨਹੀਂ ਹੈਗੀ। ਡਿਪਾਰਟਮੈਂਟ ਬਹੁਤ ਸੋਹਣੀ ਤਨਖਾਹ ਦੇ ਰਿਹਾ, ਬਾਕੀ ਸਬਰ ਸਕੂਨ ਜ਼ਿਆਦਾ ਹੈ। ਮੈਂ ਹੋ ਗਿਆ, ਰਜਨੀ ਹੋ ਗਿਆ, ਹੈ ਨਾ, ਅਸੀਂ ਮਤਲਬ ਦਿਖਾਵੇਪਨ ਤੋਂ ਬਹੁਤ ਜ਼ਿਆਦਾ ਸਾਈਡ 'ਤੇ ਹਾਂ, ਬਹੁਤ ਉੱਪਰ ਉੱਠੇ ਹੋਏ ਹਾਂ ਵੀ ਘੱਟ ਖਾ ਲਓ ਜੀ, ਚੰਗਾ ਖਾ ਲਓ, ਉਸ ਚੀਜ਼ ਨੂੰ ਜ਼ਿਆਦਾ ਮਾਨਤਾ ਰੱਖਦੇ ਹਾਂ। ਹੁਣ ਜੇ ਮੈਂ ਚਾਹਾਂ ਵੀ ਇਹ ਹੁਣ ਸਬ ਇੰਸਪੈਕਟਰ ਰੈਂਕ 'ਤੇ ਨੇ, ਹੈ ਨਾ, ਮੈਂ ਕਹਿ ਵੀ ਸਕਦਾ ਵੀ ਤੁਸੀਂ ਐਵੇਂ ਕਰੋ, ਐਵੇਂ ਕਰੋ, ਪਰ ਨਹੀਂ, ਮੈਂ ਇਹਨਾਂ ਨੂੰ ਹਮੇਸ਼ਾ ਇਹੀ ਦੱਸਿਆ ਵੀ ਮੈਂ ਵੀ ਇਮਾਨਦਾਰੀ ਦਾ ਪੱਲਾ ਫੜ ਕੇ ਚੱਲਿਆ ਹਾਲੇ ਤੱਕ, ਤਾਂ ਉਹ ਚੀਜ਼ਾਂ ਹੋਈਆਂ ਨੇ ਜਿਹੜੀਆਂ ਮੈਂ ਕਦੇ ਸੋਚੀਆਂ ਵੀ ਨਹੀਂ ਸੀਗੀਆਂ। ਅਤੇ ਇਹਨਾਂ ਨੂੰ ਵੀ ਅੱਗੇ ਇਹੀ ਕਹਿਣਾ ਵੀ ਪਰਮਾਤਮਾ ਬਹੁਤ ਕੁਛ ਦੇਵੇਗਾ। ਤੋ ਇਹ ਤਾਂ ਸਗੋਂ ਜ਼ਿਆਦਾ ਉਸ ਚੀਜ਼ ਨੂੰ, ਕਿਉਂਕਿ ਜੋ ਮੋਰਲ ਵੈਲਿਊਜ਼ ਨੇ ਉਹਨਾਂ ਦੇ ਪ੍ਰਤੀ ਇਹਨਾਂ ਦਾ ਥੋੜ੍ਹਾ ਜ਼ਿਆਦਾ ਗ੍ਰਿਪ ਹੈ, ਉਹਨਾਂ ਨੂੰ ਜ਼ਿਆਦਾ ਫੋਲੋ ਕਰਦੇ ਨੇ। ਤਾਂ
ਤੁਸੀਂ ਕੀ ਕਹੋਗੇ?
ਮੈਂ ਤਾਂ ਇਹੀ ਕਹਿੰਦੀ ਹਾਂ ਕਿ ਜਿਵੇਂ ਸਾਨੂੰ ਪੰਜਾਬ ਪੁਲਿਸ ਦੀ ਜਦੋਂ ਵਰਦੀ ਪਾ ਲੈਂਦੇ ਹਾਂ ਆਪਾਂ, ਤਾਂ ਆਪਣਾ ਮੇਨ ਮੋਟਿਵ ਇਹੀ ਹੁੰਦਾ ਜਨਤਾ ਦੀ ਸੇਵਾ ਕਰਨੀ, ਤਾਂ ਉਹਦੇ ਲਈ ਆਪਾਂ ਨੂੰ ਪੈਸੇ ਦੀ ਲੋੜ ਨਹੀਂ ਹੁੰਦੀ ਕਿਉਂਕਿ ਉਹ ਆਪਣਾ ਮੇਨ ਮੋਟਿਵ ਹੀ ਹੈ। ਤਾਂ ਇਸ ਕਰਕੇ ਆਪਣੀ ਡਿਊਟੀ ਕਰਨ ਦੇ ਲਈ ਉਸ ਲਈ ਵੀ ਪੈਸੇ ਲੈਣਾ ਤਾਂ ਸਭ ਤੋਂ ਬੁਰੀ ਗੱਲ ਮੰਨਦੀ ਹਾਂ ਮੈਂ। ਤਾਂ ਮੇਰਾ ਜੋ ਮੋਟਿਵ ਸ਼ਾਇਦ ਪੰਜਾਬ ਪੁਲਿਸ 'ਚ ਆਉਣ ਦਾ ਵੀ ਇਹੀ ਸੀਗਾ ਕਿ ਮੈਂ ਸੋਸ਼ਲ ਵਰਕ ਕਰਨਾ ਚਾਹੁੰਦੀ ਹਾਂ, ਜ਼ਿਆਦਾ ਤੋਂ ਜ਼ਿਆਦਾ ਯੰਗਸਟਰਜ਼ ਨੂੰ ਵੀ ਇਨਫੋਰਮੇਸ਼ਨ ਦੇਣਾ ਚਾਹੁੰਦੀ ਹਾਂ ਕਿ ਉਹ ਜੋ ਵੀ ਐਗਜ਼ਾਮਸ ਚਾਹੁੰਦੇ ਨੇ ਉਹ ਕਲੀਅਰ ਕਰ ਸਕਦੇ ਨੇ। ਫੋਰਨ ਜਾਣ ਦੀ ਜਗ੍ਹਾ 'ਤੇ ਆਪਾਂ ਇੱਥੇ ਰਹਿ ਕੇ ਵੀ ਕੰਮ ਕਰ ਸਕਦੇ ਹਾਂ, ਜੇ ਕੋਈ ਬਿਜ਼ਨਸ ਕਰਨਾ ਚਾਹੁੰਦਾ, ਕਿਹੜੀ ਕਿਹੜੀ ਅਪੋਰਚੁਨਿਟੀਜ਼ ਨੇ ਬੱਚਿਆਂ ਨੂੰ ਪਤਾ ਨਹੀਂ ਹੈਗਾ, ਤਾਂ ਉਹ ਕਾਲਜ ਲੈਵਲ 'ਤੇ ਜੇ ਬੱਚਿਆਂ ਨੂੰ ਇਨਫੋਰਮੇਸ਼ਨ ਦਿੱਤੀ ਜਾਏ, ਸਕੂਲ ਲੈਵਲ 'ਤੇ ਇਨਫੋਰਮੇਸ਼ਨ ਦਿੱਤੀ ਜਾਏ, ਤਾਂ ਉਹ ਵਧੀਆ ਰਾਹ 'ਤੇ ਪੈ ਸਕਦੇ ਆ। ਤਾਂ ਮੇਰਾ ਵੀ ਅਤੇ ਵਰਿੰਦਰ ਦਾ ਵੀ ਸ਼ੁਰੂ ਤੋਂ ਹੀ ਮੋਟਿਵ ਰਿਹਾ ਕਿ ਯੰਗਸਟਰਜ਼ ਨੂੰ ਅਸੀਂ ਉਹ ਇਨਫੋਰਮੇਸ਼ਨ ਦਈਏ, ਸ਼ਾਇਦ ਜਿਹੜੀ ਗਾਈਡੈਂਸ ਸਾਨੂੰ ਨਹੀਂ ਮਿਲੀ ਸੀਗੀ ਉਸ ਟਾਈਮ 'ਤੇ, ਤਾਂ ਅਸੀਂ ਲੇਟ ਅਚੀਵ ਕੀਤੀਆਂ ਨੇ ਚੀਜ਼ਾਂ, ਉਹ ਹੁਣ ਅਸੀਂ ਜਾ ਕੇ ਯੰਗਸਟਰਜ਼ ਨੂੰ ਦੱਸ ਸਕੀਏ।
ਵਰਿੰਦਰ ਜੀ, ਜਿੱਦਾਂ ਇਹਨਾਂ ਨੇ ਕਿਹਾ ਕਿ ਮੇਰਾ ਕੋਈ ਇੰਟਰਸਟ ਨਹੀਂ ਸੀ, ਮੈਂ ਆਉਣਾ ਵੀ ਨਹੀਂ ਚਾਹੁੰਦੀ ਸੀ, ਉਹ ਲੈ ਕੇ ਆਏ ਨੇ, ਤੁਹਾਡਾ ਕਿਵੇਂ ਸੁਪਨਾ ਬਣਿਆ ਕਿ ਤੁਸੀਂ ਆਪਣੀ ਵਾਈਫ ਨੂੰ ਪੁਲਿਸ ਆਫੀਸਰ ਬਣਾਉਣਾ ਹੈ?
ਹਾਂਜੀ, ਐਕਚੁਅਲੀ ਮੈਮ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਵੀ ਇਹ ਯੂਨੀਵਰਸਿਟੀ 'ਚ ਐਜ਼ ਏ ਅਸਿਸਟੈਂਟ ਪ੍ਰੋਫੈਸਰ ਸੀ, ਤਾਂ ਇਹ ਕਾਫੀ ਟੈਲੈਂਟਡ ਨੇ, ਹੈ ਨਾ, ਸਟੱਡੀ ਵਾਲੇ ਪਾਸਿਓਂ ਲਾ ਲਓ। ਪਰ ਦਿੱਕਤ ਇਹ ਸੀਗੀ ਵੀ ਇਹਨਾਂ ਦਾ ਨੇਚਰ ਬਹੁਤ ਕਾਈਂਡ ਹੈ, ਬਹੁਤ ਪੋਲਾਈਟ ਹੈ, ਅਤੇ ਜਿਹੜਾ ਪੁਲਿਸ ਡਿਪਾਰਟਮੈਂਟ ਹੈ ਉਹ ਇੱਕ ਲੇਡੀਜ਼ ਨੂੰ ਮਤਲਬ ਇੱਕ ਫਿਜ਼ੀਕਲੀ ਬਹੁਤ ਸਟਰੋਂਗ ਕਰਦਾ, ਮੈਂਟਲੀ ਬਹੁਤ ਸਟਰੋਂਗ ਕਰਦਾ, ਕਿਉਂਕਿ ਜਿਹੜਾ ਟ੍ਰੇਨਿੰਗ ਪੀਰੀਅਡ ਹੁੰਦਾ ਉਹਦੇ ਵਿੱਚ ਮੇਲ ਫੀਮੇਲ ਦੋਨਾਂ ਨੂੰ ਬਰਾਬਰ ਇੱਕੋ ਪਾਥ ਦੇ ਵਿੱਚੋਂ ਗੁਜ਼ਰਨਾ ਪੈਂਦਾ ਆ। ਤਾਂ ਹੁਣ ਡਿਊਰਿੰਗ ਟ੍ਰੇਨਿੰਗ ਪੀਰੀਅਡ ਜਿਹੜਾ ਇਹਨਾਂ ਨੇ ਕਦੇ ਗਰਾਊਂਡ ਨੂੰ ਕਦੇ ਦੇਖਿਆ ਵੀ ਨਹੀਂ ਸੀ, ਹੈ ਨਾ ਜੀ, ਪਰ ਟ੍ਰੇਨਿੰਗ ਭਰਤੀ ਹੋਣ ਤੋਂ ਪਹਿਲਾਂ ਗਰਾਊਂਡ ਵਰਕ ਕੀਤਾ, ਬਟ ਹੁਣ ਜਦੋਂ ਟ੍ਰੇਨਿੰਗ ਦੇ ਵਿੱਚ ਨੇ, ਮੁੰਡਿਆਂ ਦੇ ਬਰਾਬਰ ਰਨਿੰਗ ਕਰ ਰਹੇ ਨੇ, ਰੱਸਾ ਚੜ੍ਹ ਰਹੇ ਨੇ, ਸਾਰੇ ਵੈਪਨ ਚਲਾ ਰਹੇ ਨੇ, ਅਤੇ ਕਾਫੀ ਜ਼ਿਆਦਾ ਲੋਅ ਵਗੈਰਾ ਦਾ ਜੋ ਰਾਈਟਸ ਨੇ ਉਹਨਾਂ ਬਾਰੇ ਇਹਨਾਂ ਨੂੰ ਪਤਾ ਲੱਗ ਰਿਹਾ, ਤਾਂ ਇਹ ਕਾਫੀ ਜ਼ਿਆਦਾ ਸਟਰੋਂਗ ਹੋਏ ਨੇ। ਤਾਂ ਇਹੀ ਮੋਟਿਵ ਜਿਹੜਾ ਮੇਰਾ ਇਹਨਾਂ ਲਈ ਸੀ, ਉਹੀ ਮੇਰਾ ਨੈਕਸਟ ਜਨਰੇਸ਼ਨ ਵਾਸਤੇ ਹੈ ਵੀ ਜਿਹੜੀ ਯੂਥ ਹੈਗੀ ਆ ਤਾਂ ਇੱਕ ਕਲੀਅਰ ਹੋ ਜਾਂਦਾ ਵੀ ਹਾਂਜੀ, ਆਪਾਂ ਨੂੰ ਆਪਣੀਆਂ ਬੱਚਿਆਂ ਨੂੰ, ਭਾਵੇਂ ਉਹ ਮਾਵਾਂ ਭੈਣਾਂ ਕੋਈ ਵੀ ਹੋਣ, ਹੈ ਨਾ, ਉਹਨਾਂ ਨੂੰ ਇੱਕ ਸਹੀ ਰਾਹ ਦਿਖਾਉਣਾ ਬਹੁਤ ਜ਼ਰੂਰੀ ਹੈ। That's why.
ਕਦੇ ਇਹ ਹੋਇਆ ਕਿ ਜਿਸ ਤਰ੍ਹਾਂ ਉਹਨਾਂ ਦਾ ਸੁਪਨਾ ਸੀ ਤੁਸੀਂ ਪੂਰਾ ਕੀਤਾ, ਪਰ ਆਪਦੇ ਆਪ ਨੂੰ ਲੱਗਿਆ ਹੋਵੇ, ਕਿਉਂਕਿ ਇੱਕ ਟੀਚਿੰਗ ਲਾਈਫ ਤੇ ਇੱਕ ਪੁਲਿਸ ਆਫੀਸਰ ਦੀ ਲਾਈਫ ਬਹੁਤ ਜ਼ਿਆਦਾ ਫਰਕ ਸੀ, ਕਦੇ ਇਹ ਹੋਇਆ ਕਿ ਯਾਰ ਕਿੱਥੇ ਫਸ ਗਈ ਹਾਂ?
ਸ਼ੁਰੂ ਸ਼ੁਰੂ 'ਚ ਜਿਵੇਂ ਆਪਾਂ ਯੂਨੀਫਾਰਮ ਪਾਉਂਦੇ ਹਾਂ ਤਾਂ ਆਪਾਂ ਨੂੰ ਬਹੁਤ ਵਧੀਆ ਲੱਗਦਾ ਹੈ ਨਾ, ਯੂਨੀਫਾਰਮ ਪਾਈ ਹੋਈ ਹੈ, ਸਾਰੇ ਨੋਟਿਸ ਕਰਦੇ ਆ, ਪਰ ਹੌਲੀ ਹੌਲੀ ਉਹਦਾ ਆਪਾਂ ਨੂੰ ਪਤਾ ਲੱਗਦਾ ਕਿ ਯੂਨੀਫਾਰਮ ਦੇ ਨਾਲ ਨਾਲ ਆਪਣੇ 'ਤੇ ਕਿੰਨੀ ਰਿਸਪੋਂਸੀਬਿਲਿਟੀਜ਼ ਨੇ। ਤਾਂ ਸ਼ੁਰੂ ਸ਼ੁਰੂ 'ਚ ਜਦੋਂ ਟ੍ਰੇਨਿੰਗ ਪੀਰੀਅਡ ਦੇ ਵਿੱਚ ਸੀਗੇ, ਉਦੋਂ ਟ੍ਰੇਨਿੰਗ ਬਹੁਤ ਹਾਰਡ ਹੁੰਦੀ ਹੈ, ਤਾਂ ਉਦੋਂ ਲੱਗਦਾ ਹੁੰਦਾ ਸੀ ਕਿ ਪਤਾ ਨਹੀਂ ਕਿੱਥੇ ਫਸ ਗਏ ਹੈ ਨਾ, ਇੱਥੋਂ ਕਦੋਂ ਨਿਕਲਾਂਗੇ। ਬਟ ਜਿਵੇਂ ਜਿਵੇਂ ਰੂਟੀਨ ਫੋਲੋ ਕਰਦੇ ਹਾਂ, ਹੌਲੀ ਹੌਲੀ ਇੱਕ ਅਡੈਪਟ ਹੋ ਜਾਂਦਾ, ਉਹ ਟ੍ਰੇਨਿੰਗ ਹੀ ਆਪਾਂ ਨੂੰ ਚੇਂਜ ਕਰ ਦਿੰਦੀ ਹੈ। ਤਾਂ ਟ੍ਰੇਨਿੰਗ ਦੇ ਪਰਪਜ਼ ਨਾਲ ਵੀ ਦੇਖੀਏ ਤਾਂ ਉਸ ਤੋਂ ਬਾਅਦ ਹੋਰ ਜਿਵੇਂ ਆਪਾਂ ਫੀਲਡ ਦੇ ਵਿੱਚ ਜਾਂਦੇ ਹਾਂ ਤਾਂ ਉਹ ਆਪਾਂ ਨੂੰ ਕਾਫੀ ਚੇਂਜ ਕਰਦੀ ਹੈ ਤੇ ਆਪਾਂ ਨੂੰ ਮੋਟੀਵੇਟਿਡ ਫੀਲ ਕਰਾਉਂਦੇ ਕਿ ਅਸੀਂ ਪੰਜਾਬ ਪੁਲਿਸ 'ਚ ਆਏ ਹਾਂ ਤਾਂ ਆਪਣਾ ਮੋਟਿਵ ਕੀ ਹੈ ਮੇਨ।
ਕਦੇ ਇਸ ਤਰ੍ਹਾਂ ਹੋਇਆ ਕਿ ਆ ਕੇ ਇਹਨਾਂ ਨੂੰ ਸੁਣਾਇਆ ਹੋਵੇ ਵੀ ਮੈਨੂੰ ਕਿੱਥੇ ਫਸਾਤਾ, ਮੈਂ ਚੰਗੀ ਭਲੀ ਤਿਆਰ ਹੋ ਕੇ ਜਾਂਦੀ ਸੀ, ਏਸੀ 'ਚ ਬੈਠਦੀ ਸੀ, ਪੁੱਠੇ ਕੰਮਾਂ 'ਚ ਲਾਤਾ ਮੈਨੂੰ?
ਨਹੀਂ, ਜੇ ਸ਼ੁਰੂ ਸ਼ੁਰੂ 'ਚ ਜਿਵੇਂ ਆਈ ਸੀ ਨਾ ਤਾਂ ਉਦੋਂ ਕਹਿੰਦੀ ਸੀ, ਮੈਂ ਕਿਹਾ ਇੰਨੀ ਟ੍ਰੇਨਿੰਗ ਹਾਰਡ ਹੈ, ਗੋਡੇ ਦੁਖਦੇ ਰਹਿੰਦੇ ਆ, ਸੁੱਜ ਜਾਂਦੇ ਸੀ ਪੈਰ ਪੂਰ, ਮੈਂ ਕਿਹਾ ਬੜਾ ਔਖਾ ਹੈਗਾ ਇੱਥੇ ਤਾਂ। ਮੈਂ ਕਿਹਾ ਮੈਂ ਛੱਡਦਾ, ਕੋਈ ਗੱਲ ਨਹੀਂ, ਮੈਂ ਕੁਛ ਹੋਰ ਤਿਆਰੀ ਕਰ ਲੂੰਗੀ। ਕਹਿੰਦੇ ਨਹੀਂ ਨਹੀਂ, ਤੂੰ ਕਰਨੀ ਹੈ, ਤੂੰ ਕਰ ਲੇਂਗੀ। ਪਰ ਉਹੀ ਹੈ, ਟ੍ਰੇਨਿੰਗ ਕੰਪਲੀਟ ਕਰਕੇ ਆ ਵੀ ਗਿਆ। ਹੁਣ ਐਂ ਲੱਗਦਾ ਕਿ ਉਸ ਟਾਈਮ ਫੀਲ ਹੁੰਦਾ ਸੀ ਕਿ ਨਹੀਂ ਕਰ ਸਕਦੇ, ਬਟ ਹੁਣ ਕਰਕੇ ਟ੍ਰੇਨਿੰਗ ਕੰਪਲੀਟ ਕਰਕੇ ਤੁਹਾਡੇ ਸਾਹਮਣੇ ਬੈਠੀ ਹੋਈ ਹਾਂ ਹੁਣ ਮੈਂ।
ਕਿਉਂਕਿ ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਵੀ ਚਲੋ ਤੁਸੀਂ ਤਾਂ ਸਬ ਇੰਸਪੈਕਟਰ ਦੀ ਕਰਦੇ ਹੋ, ਮੈਂ ਕਾਂਸਟੇਬਲ ਦੀ ਕੀਤੀ ਹੈ, ਜਿਹੜਾ ਤੁਹਾਨੂੰ ਕਰਾ ਰਹੇ ਨੇ ਮੈਨੂੰ ਉਸ ਤੋਂ ਵੀ ਜ਼ਿਆਦਾ ਹਾਰਡ ਕਰਾਇਆ ਅਤੇ ਅੱਜ ਦੇ ਟਾਈਮ 'ਚ ਮੈਂ ਬੈਠਾ। ਦੁਨੀਆ ਕਰਦੀ ਹੈ, ਇਹ ਕੋਈ ਪਹਿਲੀ ਵਾਰੀ ਨਹੀਂ ਹੋ ਰਿਹਾ ਹੈਗਾ। ਥੋੜ੍ਹਾ ਜਿਹਾ ਬਸ ਆਪਣੇ ਆਪ ਨੂੰ ਸੰਭਾਲੋ, ਕਿਉਂਕਿ ਉਹ ਟ੍ਰੇਨਿੰਗ ਦਾ ਹਿੱਸਾ ਹੀ ਤੁਹਾਨੂੰ ਸਟਰੋਂਗ ਕਰ ਦਿੰਦਾ, ਤੁਹਾਡੀ ਆਦਤ ਬਣ ਜਾਂਦੀ ਹੈ। ਦੇਖੋ, ਟ੍ਰੇਨਿੰਗ ਤਾਂ ਕੰਪਲੀਟ ਕਰਨੀ ਹੈ, ਚਾਹੇ ਰੋ ਕੇ ਕਰੋ ਚਾਹੇ ਹੱਸ ਕੇ। ਤਾਂ ਇਹਨਾਂ ਨੂੰ ਮੈਂ ਕਿਹਾ ਵੀ ਤੁਸੀਂ ਆਪਣੇ ਦੋਸਤ ਬਣਾਓ, ਆਪਣਾ ਟਾਈਮ ਸ਼ਡਿਊਲ ਨੂੰ ਉਸ ਤਰ੍ਹਾਂ ਮੈਨੇਜ ਕਰੋ ਵੀ ਤੁਹਾਨੂੰ ਪਤਾ ਹੀ ਨਾ ਲੱਗੇ ਵੀ ਮੇਰੇ ਨਾਲ ਹੋ ਕੀ ਰਿਹਾ। ਜਿੰਨੇ ਵਜੇ ਕਹਿ ਤਾ ਵੀ ਉੱਠ ਗਏ, ਹਾਂਜੀ ਉੱਠ ਗਏ, ਗਰਾਊਂਡ 'ਚ ਵਗ ਗਏ, ਚਲੋ ਗਰਾਊਂਡ 'ਚ ਚਲੇ ਗਏ। ਤਾਂ ਮਤਲਬ ਜੋ ਟ੍ਰੇਨਿੰਗ ਦਾ ਹਿੱਸਾ ਉਹਨੂੰ ਫੋਲੋ ਕਰੀ ਜਾਓ, ਆਪਣੇ ਆਪ ਟ੍ਰੇਨਿੰਗ ਲੰਘ ਜੇਗੀ। ਤਾਂ ਅੱਜ ਹੋ ਵੀ ਗਈ ਐਂਡ।
ਫਿਲਮ ਦੇ ਵਿੱਚ ਵੀ ਅਸੀਂ ਦੇਖਦੇ ਹਾਂ ਕਿ ਉਹ ਤਾਂ ਵੀ ਕਿਤੇ ਨਾ ਕਿਤੇ ਜ਼ਿਆਦਾ ਪਿਆਰ ਬਣਾ ਕੇ ਰੱਖਦਾ ਕਿ ਮੇਰੀ ਡਿਊਟੀ ਨਾ ਧੁੱਪੇ ਲੱਗ ਜੇ, ਕਿ ਇਹ ਹੈਗਾ ਹੈ ਕਿ ਅੱਗੇ ਜੇ ਤੁਹਾਡੇ ਹੀ ਡਿਪਾਰਟਮੈਂਟ ਦੇ ਵਿੱਚ, ਤੁਹਾਡੇ ਹੀ ਆਫਿਸ ਦੇ ਵਿੱਚ ਆਉਂਦੇ ਆ ਤੇ ਇਹ ਤੋਂ ਬਾਅਦ ਥੋੜ੍ਹਾ ਜਿਹਾ ਸੌਫਟ ਕੋਰਨਰ ਰਹੇਗਾ?
ਮੈਂ ਤਾਂ ਪੂਰਾ ਫਾਇਦਾ ਲੈਣਾ ਜੀ, ਮੈਂ ਤਾਂ ਪ੍ਰੋਪਰ, ਮੈਂ ਤਾਂ ਜੇ ਪਹਿਲਾਂ ਹੀ ਜੇ ਅਸੀਂ ਹੁਣ ਇਕੱਠੇ ਜਾਇਆ ਕਰਾਂਗੇ, ਜੇ ਇਨ ਫਿਊਚਰ ਹੁੰਦਾ ਤਾਂ ਮੈਂ ਰਾਹ 'ਚ ਸਮਝਾ ਦਿਆ ਕਰੂੰ ਵੀ ਮੇਰੀ ਧਿਆਨ ਨਾਲ ਰੱਖੀ, ਕਹਦੇ ਵੀ ਇਹ ਮੁੰਡਾ ਮੈਨੂੰ ਚਾਹੀਦਾ, ਮੇਰੇ ਨਾਲ ਚੱਲੇਗਾ, ਠੀਕ ਹੈ, ਵੀ ਮੇਰੀ ਆਸੇ ਪਾਸੇ ਡਿਊਟੀ ਨਹੀਂ ਲਾਉਣੀ ਹੈਗੀ। ਤਾਂ
ਕੀ ਪਤਾ ਕਿੱਥੇ ਲੱਗੇ ਡਿਊਟੀ, ਉਹਦਾ ਟਾਈਮ ਦੱਸੇਗਾ ਹਜੇ, ਬਹੁਤ ਟਾਈਮ ਪਿਆ।
ਕਿਉਂਕਿ ਫਿਰ ਮੈਂ ਕਹਿਣਾ ਵੀ ਵਾਪਸ ਤਾਂ ਮੇਰੇ ਨਾਲ ਘਰ ਹੀ ਆਉਣਾ, ਫਿਰ ਤੂੰ ਆਪਦਾ ਦੇਖ ਲਈ।
ਮਤਲਬ ਫਿਰ ਘਰੇ ਆ ਕੇ ਧਮਕੀ ਦੇ ਰਹੇ ਨੇ?
ਹਾਂ, ਉਹ ਵੀ ਦੇਖੋ, ਹੁਣ ਦੇਖ ਲਓ, ਤੁਸੀਂ ਕਹਿ ਰਹੇ ਸੀਗੇ ਕਿ ਹਾਂ ਵੀ ਕਿਹਦੀ ਚੱਲਦੀ ਹੈ, ਹੁਣ ਦੇਖ ਲਓ ਕਿਹਦੀ ਚੱਲਦੀ ਹੈ, ਪਤਾ ਲੱਗ ਗਿਆ।
ਮਤਲਬ ਆਉਣ ਵਾਲੇ ਦਿਨਾਂ 'ਚ ਕਹਿ ਸਕਦੇ ਹਾਂ ਵੀ ਫਿਰ ਅਗਰ ਘਰੇ ਆ ਕੇ ਤੁਸੀਂ ਨਹੀਂ ਧਿਆਨ ਰੱਖਿਆ ਕਰਨਾ, ਫਿਰ ਇਹਨਾਂ ਨੇ ਉੱਥੇ ਜਾ ਕੇ ਤੁਹਾਡੇ ਨਾਲ ਬਦਲੇ ਲਿਆ ਕਰਨੇ।
ਹਾਂ, ਫਿਰ ਜੇ ਤੂੰ
ਕਿਉਂਕਿ ਕੱਲ੍ਹ ਨੂੰ ਸ਼ੋਪਿੰਗ ਵੀ ਕਰਨੀ ਹੈ ਜੀ, ਹੈ ਨਾ, ਸਾਰਾ ਕੁਛ ਹੋਣਾ, ਉਹ ਸਾਰਾ ਤਾਂ ਮੇਰੇ 'ਤੇ ਹੈ, ਕਿਉਂਕਿ ਆਪਦੀ ਤਨਖਾਹ ਤਾਂ ਇਹ ਸੇਵ ਕਰਦੇ ਨੇ, ਖਰਚਾ ਮੇਰੇ ਸਿਰ ਤੋਂ।
ਹਾਂ, ਮੈਂ ਕਰਦੀ ਹਾਂ ਕਿ ਕੋਸ਼ਿਸ਼ ਕਰਦੀ ਆਪਣੀ ਸੇਵ ਕਰੀਏ, ਇਹਨਾਂ ਦੀ ਉਡਾਈਏ।
ਕਦੇ ਇਹਦੇ ਪਿੱਛੇ ਤਾਂ ਨਹੀਂ ਲੜਾਈ ਹੋਈ?
ਨਾ ਨਾ, ਇਹ ਲੜਾਈ ਦਾ ਤਾਂ ਬਹੁਤ ਘੱਟ ਸਾਡੇ ਦੇ ਵਿੱਚ ਐਂ ਰਿਹਾ ਹੈ ਨਾ ਵੀ ਲੜਾਈ ਨੂੰ ਅਸੀਂ ਵੈਲਿਊ ਦਿੰਦੇ ਹੀ ਨਹੀਂ, ਸਗੋਂ ਅਸੀਂ ਇੱਕ ਦੂਜੇ ਦੀ ਸੁਣਦੇ ਹਾਂ। ਲੜਾਈ ਉੱਥੇ ਹੁੰਦੀ ਹੈ ਜਿੱਥੇ ਅਸੀਂ ਆਪਣੀ ਕਿਸੇ ਨੂੰ ਸੁਣਨ ਤੋਂ ਪਹਿਲਾਂ ਆਪਣਾ ਪੱਖ ਜ਼ਰੂਰ ਰੱਖੀਏ, ਠੀਕ ਹੈ, ਅਤੇ ਆਪਣੇ ਪੱਖ ਨੂੰ ਪਹਿਲ ਦਈਏ। ਪਰ ਸਾਡਾ ਇਹ ਹੁੰਦਾ ਵੀ ਜੋ ਇਹ ਕਹਿਣਾ ਚਾਹੁੰਦੇ ਨੇ, ਜੇ ਉਹਨਾਂ ਦੇ ਵਿੱਚ ਮੈਨੂੰ ਕੁਛ ਗਲਤੀ ਲੱਗਦੀ ਹੈ ਤਾਂ ਮੈਂ ਇਹਨੂੰ ਦੱਸਦਾ ਵੀ ਗੱਲ ਤੇਰੀ ਠੀਕ ਆ, ਤਾਂ ਪਰ ਇਹਨੂੰ ਆਪਾਂ ਐਵੇਂ ਕਰ ਸਕਦੇ ਹਾਂ, ਤਾਂ ਉਹ ਚੀਜ਼ ਐਡਜਸਟ ਹੋ ਜਾਂਦੀ ਹੁੰਦੀ ਹੈ।
ਵਰਿੰਦਰ ਜੀ, ਇੱਕ ਚੀਜ਼ ਹੋਰ ਹੁੰਦੀ ਹੈ ਕਿ ਸਭ ਤੋਂ ਜ਼ਿਆਦਾ ਤੰਗ ਹੁੰਦੇ ਆ ਇੱਕ ਚੀਜ਼ ਤੋਂ ਘਰ ਵਾਲੇ ਕਿ ਕੁੜੀਆਂ ਮੇਕਅਪ ਤੇ ਬਹੁਤ ਟਾਈਮ ਲਾਉਂਦੀਆਂ, ਇਹ ਦਿੱਕਤ ਆਈ ਹੈ ਤੁਹਾਨੂੰ?
ਹਾਂਜੀ, ਇਹ ਤਾਂ ਹਰ ਅੱਜ ਵੀ ਹੋਇਆ। ਮੈਂ ਤਾਂ ਅੱਧਾ ਘੰਟਾ ਹੋ ਗਿਆ ਸੀਗਾ ਤਿਆਰ ਹੋਏ ਨੂੰ, ਇਹਨਾਂ ਨੇ ਕਦੇ ਐਵੇਂ ਕਰ ਲਿਆ ਹੇਅਰ ਸਟਾਈਲ, ਕਦੇ ਐਵੇਂ ਕਰ ਲਿਆ ਵੀ ਹੁਣ ਹੋ ਗਿਆ, ਹੁਣ ਹੋ ਗਿਆ। ਇਹ ਉੱਥੇ ਟ੍ਰੇਨਿੰਗ 'ਚ ਹੀ ਠੀਕ ਹੁੰਦਾ ਨੇ, 2 ਮਿੰਟਾਂ ਦੇ ਵਿੱਚ ਜੋ ਲਿੱਤਾ ਪੋਤੀ ਕੀਤੀ ਭੱਜ ਲਏ, ਠੀਕ ਹੈ ਨਾ। ਇੱਥੇ ਬਹੁਤ ਹਰ ਵਾਰੀ ਹੁੰਦਾ ਜੀ ਇਹ ਲੇਟ ਵਾਲਾ ਸਿਸਟਮ ਦਾ।
ਮੇਰੀ ਫਿਰ ਯੂਨੀਫਾਰਮ ਇਹਨਾਂ ਨੇ ਪ੍ਰੈਸ ਕੀਤੀ ਸੀ ਤਾਂ ਉਦੋਂ ਵੀ ਲੇਟ ਹੋ ਰਹੇ ਸੀਗੇ। ਫਿਰ ਮੈਂ ਕਿਹਾ ਫਟਾਫਟ ਤੁਸੀਂ ਯੂਨੀਫਾਰਮ ਪ੍ਰੈਸ ਕਰ ਦਿਓ, ਮੈਂ ਪਹਿਲਾਂ ਤਿਆਰ ਹੋਣਾ।
ਅੱਛਾ, ਮਤਲਬ ਇਹ ਪੱਕਾ ਹੈ ਆਪਣਾ।
ਹਾਂ, ਮੈਂ ਫਿਰ ਐ ਹੁੰਦਾ ਕਿ ਜਿਹੜਾ ਕੰਮ ਇਹਨਾਂ ਤੋਂ ਕਰਵਾ ਸਕਦੇ ਹੋ ਕਰਵਾ ਲੈਂਦੇ ਆ, ਵੀ ਚਲੋ ਤੁਸੀਂ ਕੌਫੀ ਬਣਾ ਦਿਓ, ਮੈਂ ਤਿਆਰ ਹੋ ਰਹੀ ਹਾਂ, ਤੁਸੀਂ ਮੇਰੇ ਸੂਟ ਪ੍ਰੈਸ ਕਰ ਦਿਓ, ਮੈਂ ਤਿਆਰ ਹੋ ਰਹੀ ਹਾਂ, ਤਾਂ ਜਿਹੜਾ ਕੰਮ ਕਰ ਸਕਦੇ ਹੋ ਕਰਵਾ ਲਈਦਾ।
ਮਤਲਬ ਪਹਿਲਾਂ ਹੀ ਘਰੇ ਅਫਸਰ ਲੱਗੇ ਹੋਏ ਨੇ।
ਮੈਨੂੰ ਇਹ ਹੁੰਦਾ ਵੀ ਮੈਂ ਕਰਾਂ ਛੇਤੀ ਦਿਨੇ ਚੱਲੀਏ ਯਾਰ, ਵੀ ਹੋਰ ਕੀ, ਇਹ ਤਾਂ ਨਹੀਂ ਟਾਈਮ ਲਾਏਗੀ, ਕਿਉਂਕਿ ਐਕਸਕਿਊਜ਼ ਹੋ ਜਾਂਦਾ ਵੀ ਹਜੇ ਤਾਂ ਮੇਰਾ ਆਹ ਰਹਿੰਦਾ, ਹਜੇ ਮੇਰਾ ਆਹ ਰਹਿੰਦਾ। ਫਿਰ ਮੈਂ ਕਹਿ ਦਿੰਦਾ ਵੀ ਤੇਰਾ ਸਾਰਾ ਕੁਛ ਤਿਆਰ ਪਿਆ, ਬਸ ਤੇਰਾ ਆਹੀ ਰਹਿੰਦਾ ਵੀ ਇਹਨੂੰ ਆਪਣਾ ਛੇਤੀ ਨਿਬੇੜ ਬਈ।
ਸ਼ਾਪਿੰਗ ਪਿੱਛੇ ਹੋਇਆ ਕਦੇ, ਸ਼ਾਪਿੰਗ ਨਹੀਂ ਲੈ ਕੇ ਗਏ?
ਸ਼ੋਪਿੰਗ ਦਾ ਤਾਂ ਦੇਖੋ ਐ, ਮੈਂ ਜੇ ਬੋਲਾਂ ਮੈਨੂੰ ਇਹ ਚੀਜ਼ ਨਹੀਂ ਚਾਹੀਦੀ, ਇਹ ਮੈਨੂੰ ਆਪ ਕਹਿਣਗੇ ਤੂੰ ਲੈ, ਤੂੰ ਆਪਣੇ ਲਈ ਇਹ ਖਰੀਦ, ਉਹ ਖਰੀਦ। ਸ਼ੋਪਿੰਗ ਲਈ ਖੁਦ ਕਹਿਣਗੇ ਵੀ ਚੱਲ ਸੈਚਰਡੇ ਆ ਰਿਹਾ, ਤੈਨੂੰ ਸ਼ੋਪਿੰਗ ਲੈ ਕੇ ਚੱਲਦਾ, ਜਾਂ ਇਹ ਚੀਜ਼ ਆਈ ਵੀ ਮਾਰਕੀਟ ਸੇਲ ਲੱਗੀ ਵੀ, ਤੈਨੂੰ ਸ਼ੋਪਿੰਗ ਲੈ ਕੇ ਚੱਲਦਾ। ਆਪ ਕਹਿੰਦੇ ਮੈਨੂੰ, ਮੈਨੂੰ ਕਹਿਣ ਦੀ ਲੋੜ ਨਹੀਂ ਪੈਂਦੀ।
ਉਹ ਮਤਲਬ ਹੁਣੇ ਰਿਸ਼ਵਤ ਦੇ ਰਹੇ ਨੇਗੇ ਨਾ ਅੱਗੇ ਆਉਣ ਵਾਲੇ ਦਿਨਾਂ 'ਚ।
ਬਹੁਤ ਵਧੀਆ, ਬਹੁਤ ਵਧੀਆ ਪੈਕੇਜ ਮਿਲਿਆ ਹੋਇਆ ਜੀ ਇਹਨਾਂ ਨੂੰ।
ਪਰ ਸ਼ੁਰੂ ਤੋਂ ਹੀ ਐ, ਐਵੇਂ ਨਹੀਂ ਕਿ ਹੁਣ ਹੈ, ਪੁਲਿਸ ਦੇ ਵਿੱਚ ਭਰਤੀ ਹੋਣ ਤੋਂ ਬਾਅਦ ਹੈ, ਪਹਿਲਾਂ ਤੋਂ ਵੀ ਐਵੇਂ ਹੀ ਸੀਗਾ। ਅਸੀਂ ਦੋਨਾਂ ਨੂੰ ਐ ਹੁੰਦਾ ਵੀ ਜੇ ਜੇਕਰ ਸ਼ੋਪਿੰਗ ਕਰਨੀ ਹੈ ਇਕੱਠੇ ਜਾਈਏ ਤਾਂ ਵਧੀਆ ਲੱਗਦਾ ਇੱਕ ਦੂਜੇ ਲਈ ਸ਼ੋਪਿੰਗ ਕਰਕੇ ਸਾਨੂੰ।
ਘਰ ਦੇ ਕਿਸ ਤਰ੍ਹਾਂ ਮਨਾਏ ਸੀ ਵਿਆਹ ਲਈ?
ਦੱਸੋ ਮੈਡਮ।
ਤਾਂ ਸਾਡਾ ਐਵੇਂ ਸੀਗਾ ਕਿ ਅਸੀਂ ਚਾਹੁੰਦੇ ਸੀ ਇੱਕ ਦੂਜੇ ਦੀ ਮੈਰਿਜ ਹੋਏ ਸਾਡੇ ਨਾਲ, ਬਟ ਫੈਮਿਲੀ ਦੇ ਨਾਲ ਹੁੰਦਾ ਕਈ ਵਾਰ ਕਾਸਟ ਡਿਫਰੈਂਸ ਹੁੰਦੀ ਹੈ, ਤਾਂ ਫਿਰ ਫੈਮਿਲੀ ਨੂੰ ਮਿਲਾਉਣਾ ਥੋੜ੍ਹਾ ਮੁਸ਼ਕਿਲ ਹੁੰਦਾ। ਤਾਂ ਅਸੀਂ ਕੋਸ਼ਿਸ਼ ਕੀਤੀ ਸੀ ਕਿ ਫੈਮਿਲੀ ਨਾਲ ਜਿਵੇਂ ਗੱਲਬਾਤ ਕਰਕੇ ਹੀ ਮੰਨ ਜਾਣ, ਕਿ ਜ਼ਿਆਦਾ ਕੁਛ ਕਰਨਾ ਨਾ ਪਏ। ਤਾਂ ਫਿਰ ਕੁੰਡਲੀ ਦਾ ਵੀ ਚੱਕਰ ਪੈ ਜਾਂਦਾ ਵੀ ਕੁੰਡਲੀ ਮੈਚ ਕਰੀਏ ਜਾਂ ਕੁਛ ਕਰੀਏ, ਬਟ ਅਸੀਂ ਚਾਹੁੰਦੇ ਸੀ ਇਕੱਠੇ ਰਹੀਏ। ਤਾਂ ਫਿਰ ਸਾਰੀ ਜਿਹੜੀ ਵੀ ਔਂਕੜਾਂ ਸੀ ਰਸਤੇ 'ਚੋਂ ਸਾਰੀਆਂ ਪਾਰ ਕੀਤੀਆਂ, ਤਾਂ ਫਿਰ ਫੈਮਿਲੀ ਆਰਾਮ ਨਾਲ ਮੰਨ ਗਈ ਸੀ ਸਾਡੀ।
ਆਰਾਮ ਨਾਲ ਮੰਨ ਗਏ।
ਹਾਂਜੀ।
ਮਤਲਬ ਇਹ ਦੱਸੋ ਕਿ ਉਹ ਟ੍ਰੇਨਿੰਗ ਔਖੀ ਸੀ ਜਾਂ ਇਹ ਟ੍ਰੇਨਿੰਗ ਜ਼ਿਆਦਾ ਔਖੀ ਸੀ?
ਪੰਜਾਬ ਪੁਲਿਸ ਦੀ ਟ੍ਰੇਨਿੰਗ ਤਾਂ ਔਖੀ ਹੈ, ਇਹ ਜ਼ਿਆਦਾ ਔਖੀ ਹੈ।
ਮਤਲਬ ਕੰਟੀਨਿਊ ਰੱਖਣੀ ਔਨ ਜੌਬ?
ਮਤਲਬ ਕਿ ਜੇ
ਹਾਂਜੀ, ਜੋਬ ਕੰਟੀਨਿਊ ਕਰਨਾ ਚਾਹੁੰਦੀ ਹਾਂ ਮੈਂ, ਕਿਉਂਕਿ ਮੈਨੂੰ ਦੇਖ ਕੇ ਕਾਫੀ ਕੁੜੀਆਂ ਯੰਗਸਟਰਜ਼ ਨੇ ਉਹ ਮੋਟੀਵੇਟ ਹੋ ਰਹੀਆਂ ਨੇ, ਮੈਰਿਡ ਗਰਲਜ਼ ਮੋਟੀਵੇਟ ਹੋ ਰਹੀਆਂ ਨੇ ਕਿ ਅਸੀਂ ਹੁਣ ਪੰਜਾਬ ਪੁਲਿਸ ਲਈ ਅਤੇ ਹੋਰ ਐਗਜ਼ਾਮਸ ਲਈ ਪ੍ਰੀਪੇਅਰ ਕਰਨਾ ਚਾਹੁੰਦੇ ਹਾਂ। ਰੋਜ਼ ਕੁਐਰੀਜ਼ ਆਉਂਦੀਆਂ ਨੇ ਕਿ ਅਸੀਂ ਕਿਵੇਂ ਪ੍ਰੀਪੇਅਰ ਕਰੀਏ।
ਮੈਂ ਇੱਕ ਪੇਜ ਬਣਾਇਆ ਹੋਇਆ ਇੰਸਟਾਗ੍ਰਾਮ 'ਤੇ, ਜਿਹਦੇ ਥਰੂ ਮੈਂ ਜਨਤਾ ਨਾਲ, ਜਿਵੇਂ ਯੰਗਸਟਰਜ਼ ਨਾਲ ਜੁੜਦੀ ਹਾਂ ਅਤੇ ਉਹਨਾਂ ਨੂੰ ਦੱਸਦੀ ਹਾਂ ਕਿ ਕਿਵੇਂ ਕਿਵੇਂ ਉਹ ਐਗਜ਼ਾਮ ਦੀ ਪ੍ਰੈਪਰੇਸ਼ਨ ਕਰ ਸਕਦੇ ਨੇ, ਜੋ ਵੀ ਲੇਟੈਸਟ ਐਗਜ਼ਾਮ ਆ ਰਹੇ ਆ ਉਹਦੇ ਬਾਰੇ ਵੀ ਇਨਫੋਰਮੇਸ਼ਨ ਦਿੰਦੀ ਹਾਂ।
ਉਸ ਦੇ ਨਾਲ ਸਾਡੇ ਭਾਜੀ ਰਹਿ ਗਏ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰ ਲਈਏ। ਗੁਰਦੀਪ ਭਾਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you so much ਜੀ, thank you so much ABP Sanjha news ਦਾ ਬਹੁਤ ਬਹੁਤ ਧੰਨਵਾਦ ਜੀ।
ਇੱਕ ਇਹਨਾਂ ਦੀ ਸਟੋਰੀ ਨੂੰ ਦੇਖ ਕੇ ਇੱਕ ਮੂਵੀ ਦੀ ਸਟੋਰੀ ਬਿਲਕੁਲ ਸੇਮ ਸੇਮ ਲੱਗਦੀ ਆ, ਤੁਸੀਂ ਇਹਨਾਂ ਨੂੰ ਕਿਉਂ ਚੁਣਿਆ?
ਮੈਮ, ਅਸਲ 'ਚ ਜਦੋਂ ਅਸੀਂ ਸ਼ੂਟ ਕੀਤੀ ਸੀ ਇਹ ਫਿਲਮ ਤਾਂ ਸਟੋਰੀ ਕੁਛ ਇੱਦਾਂ ਦੀ ਸੀ ਸਾਡੀ ਫਿਲਮ ਦੀ ਵੀ ਸਾਨੂੰ ਇੱਦਾਂ ਲੱਗਣਾ ਚਾਹੀਦਾ ਸੀ ਵੀ ਅਸੀਂ ਥਾਣੇ 'ਚ ਸ਼ੂਟ ਕਰ ਰਹੇ ਹਾਂ, ਤਾਂ ਸਾਨੂੰ ਥਾਣੇ ਦੇ ਮੁਲਾਜ਼ਮ ਲੱਗਣੇ ਚਾਹੀਦੇ ਸੀ ਵੀ ਹਾਂ ਅਸੀਂ ਥਾਣੇ ਸ਼ੂਟ ਕਰ ਰਹੇ ਹਾਂ ਤਾਂ ਸਾਡੇ ਨਾਲ ਪੁਲਿਸ ਵਾਲੇ ਹੀ ਕੰਮ ਕਰ ਰਹੇ ਨੇ, ਕਿਉਂਕਿ ਜੋ ਅਸੀਂ ਰੀਅਲ 'ਚ ਦਿਖਾਵਾਂਗੇ ਲੋਕਾਂ ਨੂੰ ਉਹੀ ਫੀਲ ਆਉਣਾ ਜੀ। ਅਤੇ ਇਸ ਲਈ ਸਾਨੂੰ ਇੱਦਾਂ ਸੀ ਵੀ ਅਸੀਂ ਕੁਛ ਇੱਦਾਂ ਦੇ ਕਰੈਕਟਰਸ ਲਈਏ ਜਿਹੜੇ ਓਰੀਜਨਲ 'ਚ ਸਾਨੂੰ ਇੱਦਾਂ ਲੱਗੇ ਵੀ ਹਾਂ ਸਾਡੇ ਨਾਲ ਪੁਲਿਸ ਵਾਲੇ ਨੇ ਜੀ ਇਸ ਟਾਈਮ 'ਤੇ। ਸੋ ਫਿਰ ਵਰਿੰਦਰ ਵੀਰੇ ਨਾਲ ਮੇਰਾ ਪਹਿਲਾਂ ਤੋਂ ਪਿਆਰ ਹੈ ਜੀ, ਬਹੁਤ ਸੋਹਣੀ ਐਕਟਿੰਗ ਕਰਦਾ ਜੀ ਵੀਰਾ, ਅਤੇ ਇਸ ਫਿਲਮ ਲਈ ਫਿਰ ਮੌਕਾ ਮਿਲਿਆ ਜੀ ਵਰਿੰਦਰ ਜੀ ਨੂੰ ਲੈਣ ਦਾ।
ਤੁਸੀਂ ਟੀ-ਸ਼ਰਟ ਹਾਲੇ ਤੱਕ ਵੀ ਨਹੀਂ ਉਤਾਰੀ।
ਮੈਂ ਛੋਲੇ ਫਿਲਮ ਜੀ 6 ਮਹੀਨੇ ਲੱਗੀ ਰਹੀ ਹੈ। ਸ਼ੋਲੇ,
ਛੋਲੇ, ਛੋਲੇ।
ਪੰਜਾਬੀ 'ਚ ਛੋਲੇ ਨੇ ਜੀ, ਕਿਉਂਕਿ ਪੰਜਾਬੀ ਆ ਗਏ ਹੋਏ। ਦਲਜੀਤ ਭਾਜੀ ਹਮੇਸ਼ਾ ਕਹਿੰਦੇ ਨੇ ਜੇ ਪੰਜਾਬ ਪੰਜਾਬੀ ਹੈ ਤੇ ਪੰਜਾਬੀ 'ਚ ਛੋਲੇ ਨੇ ਜੀ, ਅਸਲ 'ਚ ਉਹ ਹਿੰਦੀ ਵਾਲਿਆਂ ਨੇ ਉਹਦੇ ਛੋਲੇ ਬਣਾਏ ਨੇ ਜੀ। ਅਤੇ ਜੇ ਉਹ ਫਿਲਮ 6 ਮਹੀਨੇ ਸਿਨੇਮੇ 'ਚ ਲੱਗ ਸਕਦੀ ਹੈ ਤਾਂ ਮੈਂ ਟੀ-ਸ਼ਰਟ ਤਾਂ ਹਲੇ ਮੈਨੂੰ ਬਹੁਤ ਘੱਟ ਸਮਾਂ ਹੋਇਆ ਜੀ ਪਾਈ ਨੂੰ।
ਮਤਲਬ ਇੱਦਾਂ ਹੀ ਰੱਖਣੀ ਹੁਣ ਤੱਕ?
ਇਹ ਹਲੇ 15 ਕੁ ਦਿਨ ਹੋਏ, ਜਦੋਂ ਜਿੰਨਾ ਟਾਈਮ ਸਿਨੇਮੇ 'ਚ ਫਿਲਮ ਲੱਗੀ ਰਹੂਗੀ ਜੀ ਉਨਾ ਟਾਈਮ ਮੈਂ ਜ਼ਰੂਰ ਪਾ ਕੇ ਰੱਖੂੰਗਾ ਜੀ, ਅਤੇ ਫਿਲਮ ਦੀ ਪ੍ਰਮੋਸ਼ਨ ਮੇਰਾ ਫਰਜ਼ ਹੈ ਜੀ ਕਰਨਾ।
ਗੁਰਦੀਪ ਭਾਜੀ, ਉੱਥੇ ਹੀ ਇੱਕ ਇਹਨਾਂ ਦੀ ਜੋੜੀ ਆਪਾਂ ਦੇਖੀਏ ਨਾ ਕਿ ਇਹਨਾਂ ਦੀ ਜਦੋਂ ਮੈਂ ਕਮਿਸਟਰੀ ਦੇਖਦੀ ਹਾਂ ਤੇ ਮੂਵੀ ਦੀ ਕਮਿਸਟਰੀ ਦੇਖਦੀ ਹਾਂ, ਕਾਫੀ ਮੈਚ ਹੁੰਦੀ ਆ ਆਪਸ ਦੇ ਵਿੱਚ। ਕੁਝ ਲੋਕ ਤਾਂ ਇਹ ਵੀ ਕਹਤੇ ਇਹਨਾਂ ਨੂੰ ਕਮੈਂਟਾਂ ਦੇ ਥੱਲੇ ਕਿ ਇਹਨਾਂ ਤੇ ਹੀ ਬਣੀ ਆ ਮੂਵੀ।
ਜੀ ਨਹੀਂ, ਇੱਦਾਂ ਦਾ ਕੁਛ ਨਹੀਂ ਹੈਗਾ ਜੀ ਵੀ ਇਹਨਾਂ 'ਤੇ ਬਣੀ ਆ ਫਿਲਮ। ਫਿਲਮ ਦਾ ਕੰਸੈਪਟ ਅਸਲ 'ਚ ਬਹੁਤ ਪੁਰਾਣਾ ਜੀ, ਇਹ 2012 ਤੋਂ ਫਿਲਮ ਚੱਲਦੀ ਆਈ ਹੈ ਜੀ, ਅਤੇ ਪਹਿਲਾ ਭਾਗ ਹੈ ਜੀ, ਫਿਰ ਦੂਜਾ ਭਾਗ ਹੈ ਅਤੇ ਤੀਜਾ ਭਾਗ ਬਣਿਆ ਜੀ।
ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਉਹ ਭਾਜੀ ਤਾਂ ਨਜ਼ਰ ਆ ਗਏ ਨੇ ਫਿਲਮਾਂ 'ਚ, ਹੁਣ ਮੈਡਮ ਨੂੰ ਵੀ ਲੈ ਕੇ ਆਉਣਾ ਹੈ ਫਿਰ?
ਹਾਂਜੀ, ਮੈਡਮ ਨੂੰ ਜ਼ਰੂਰ ਲੈ ਕੇ ਆਵਾਂਗੇ ਜੀ। ਮੈਡਮ ਨੂੰ ਖੂਬਸੂਰਤੀ ਬਹੁਤ ਬਖਸ਼ੀ ਹੈ ਜੀ ਮਾਲਕ ਨੇ, ਅਤੇ ਹੁਣ ਦੋਵੇਂ ਇਹ ਜੋੜੀ ਨੂੰ ਤੁਸੀਂ ਫਿਲਮਾਂ ਜ਼ਰੂਰ ਦੇਖੋਗੇ ਜੀ।
ਤੇ ਆਉਣ ਵਾਲੇ ਦਿਨਾਂ 'ਚ ਸਾਨੂੰ ਕਿਸ ਤਰ੍ਹਾਂ ਦਾ ਕੰਸੈਪਟ ਮਿਲੇਗਾ, ਕਿਉਂਕਿ ਇੱਕ ਇਹ ਸਾਨੂੰ ਡਿਫਰੈਂਟ ਕੰਸੈਪਟ ਮਿਲਿਆ ਆ, ਦਲਜੀਤ ਭਾਜੀ ਨਾਲ ਤੁਸੀਂ ਕੰਮ ਕੀਤਾ ਆ, ਆਉਣ ਵਾਲੇ ਦਿਨਾਂ 'ਚ ਸਾਨੂੰ ਕੀ ਦੇਖਣ ਨੂੰ ਮਿਲੇਗਾ?
ਮੈਮ, ਹਲੇ ਕੋਸ਼ਿਸ਼ ਜਾਰੀ ਹੈ ਜੀ, ਅਤੇ ਦੋ ਫਿਲਮਾਂ ਹਲੇ ਹੋਰ ਪੈਂਡਿੰਗਸ ਨੇ ਜੀ ਜਿਨ੍ਹਾਂ ਦੀ ਤਿਆਰੀ ਸਾਡੀ ਚੱਲ ਰਹੀ ਹੈ। ਕੋਸ਼ਿਸ਼ ਪੂਰੀ ਪੂਰੀ ਰਹੂਗੀ ਜੀ ਵੀ ਵਰਿੰਦਰ ਅਤੇ ਰਜਨੀ ਜੀ ਬਹੁਤ ਛੇਤੀ ਆਉਣਗੇ ਸਕਰੀਨ 'ਤੇ।
ਇੱਕ ਤੁਸੀਂ ਜ਼ਿਆਦਾ ਸਾਈਡ ਨਾ ਵਰਿੰਦਰ ਭਾਜੀ ਦੀ ਲੈ ਰਹੇ ਹੋ, ਮੈਡਮ ਦੀ ਘੱਟ ਲੈ ਰਹੇ ਹੋ।
ਨਹੀਂ, ਇੱਦਾਂ ਦਾ ਕੁਛ ਨਹੀਂ ਜੀ, ਪਿਆਰ ਦੋਵਾਂ ਲਈ ਮੇਰੇ ਇੱਕ ਬਰਾਬਰ ਹੈ ਜੀ।
ਮਤਲਬ ਇੱਕ ਬਰਾਬਰ ਹੈ ਪੱਕਾ?
ਹਾਂਜੀ।
ਕੀ ਲੱਗਦਾ ਮੈਡਮ?
ਮੈਂ ਤਾਂ ਇਹਨਾਂ ਨੂੰ ਕਿਹਾ ਹੋਇਆ ਕਿ ਇਹਨਾਂ ਨੂੰ ਤੁਸੀਂ ਚਲੋ ਸੀਨ ਦੇ ਦਿੱਤਾ ਹੈ ਨਾ, ਮੂਵੀ ਦੇ ਵਿੱਚ ਰੋਲ ਵੀ ਦੇ ਦਿੱਤਾ, ਮੇਰਾ ਵੀ ਧਿਆਨ ਰੱਖਿਓ, ਬਟ ਇਹਨਾਂ ਨੂੰ ਮੈਂ ਕੀ ਇਹ ਕਹਿੰਦੇ ਐਕਟ ਕਰਕੇ ਦਿਖਾਉਣਾ। ਮੈਂ ਕਿਹਾ ਚਲੋ ਥੋੜ੍ਹੀ ਪ੍ਰੈਕਟਿਸ ਕਰਨੀ ਪਏਗੀ ਇਹਨਾਂ ਤੋਂ, ਟ੍ਰੇਨਿੰਗ ਲੈ ਲਾਂਗੇ।
ਸਾਨੂੰ ਵੀ ਥੋੜੀ ਐਕਟ ਦਿਖਾ ਦਿਓ ਫਿਰ।
ਹਾਂ, ਹਜੇ ਤਾਂ ਵੈਸੇ ਕੁਝ ਕੀਤਾ ਨਹੀਂ ਹੈਗਾ, ਕੋਸ਼ਿਸ਼ ਕਰਾਂਗੇ।
ਥੋੜਾ ਬਹੁਤ ਦਿਖਾ ਦਿਓ।
ਮੈਂ ਕਿਹਾ ਜਿਵੇਂ ਸਾਨੂੰ ਮਤਲਬ ਮੈਨੂੰ ਪਸੰਦ ਹੈ ਕਿ ਹਾਂ ਜਿਵੇਂ ਸੌਂਗਸ ਹੋ ਗਏ ਉਹਨੂੰ ਰੀਕ੍ਰੀਏਟ ਕਰਨਾ, ਜਾਂ ਕੁਛ ਬਿਊਟੀ ਸੀਨਸ ਹੁੰਦੇ ਉਹਨੂੰ ਰੀਕ੍ਰੀਏਟ ਕਰਨਾ, ਉਹ ਬਣਾਉਣ ਦੀ ਕੋਸ਼ਿਸ਼ ਕਰਾਂਗੇ ਇਨ ਫਿਊਚਰ।
ਐਕਟ ਤੋਂ ਜ਼ਿਆਦਾ ਹੈ ਵਰਿੰਦਰ ਭਾਈ, ਜਦੋਂ ਸ਼ੁਰੂਆਤ ਹੋਈ ਸੀ ਤੁਹਾਡੀ ਦਲਜੀਤ ਨਾਲ ਇੰਟਰਵਿਊ ਦੀ, ਇੱਕ ਤੁਸੀਂ ਸਟਾਰਟਿੰਗ ਇੰਟਰੋ ਬਹੁਤ ਸੋਹਣੀ ਦਿੱਤੀ ਸੀ, ਇੱਕ ਵਾਰ ਉਹ ਦੇ ਕੇ ਦਿਖਾ ਦਿਓ।
ਮੈਂ ਦਲਜੀਤ ਭਾਜੀ ਕਹਿੰਦੇ ਨੇ ਵੀ ਮੈਂ ਜੱਟ ਤੇ ਜੂਲੀਅਟ, ਤਾਂ ਮੈਂ ਕਿਹਾ ਵੀ ਮੈਂ ਜੱਟ ਤੇ ਆ ਮੇਰੀ ਜੂਲੀਅਟ।
ਹਾਏ, ਸਭ ਤੋਂ ਅੱਛਾ ਮੂਮੈਂਟ ਦੱਸੋ ਕਿ ਜੋ ਤੁਹਾਨੂੰ ਅੱਜ ਤੱਕ ਯਾਦ ਹੈ। ਇੱਕ ਦਲਜੀਤ ਭਾਜੀ ਦਾ ਵੀ ਸਾਨੂੰ ਲੱਗਦਾ ਕਿ ਬਹੁਤ ਵੱਡਾ ਮੂਮੈਂਟ ਬਣ ਚੁੱਕਿਆ ਜ਼ਿੰਦਗੀ ਦਾ, ਕਿਹੜਾ ਜਿਹਾ ਮੂਮੈਂਟ?
ਐਵੇਂ ਸੀਗਾ ਕਿ ਜਿਵੇਂ ਆਪਾਂ ਜਾਂਦੇ ਆ ਪ੍ਰੀਮੀਅਰ ਦੇ ਵਾਸਤੇ, ਤਾਂ ਮੈਨੂੰ ਵਰਿੰਦਰ ਨੇ ਐਵੇਂ ਹੀ ਬੋਲਿਆ ਕਿ ਆਪਾਂ ਜਾਵਾਂਗੇ, ਪਤਾ ਨਹੀਂ ਤੈਨੂੰ ਮਿਲਾ ਪਾਊਂਗਾ ਮੈਂ ਨਹੀਂ ਮਿਲਾ ਪਾਊਂਗਾ। ਮੈਂ ਇਹਨਾਂ ਨੂੰ ਇਹ ਕਿਹਾ, ਮੈਂ ਕਿਹਾ ਇੰਨਾ ਰਸ਼ ਹੁੰਦਾ, ਇੰਨੇ ਲੋਕ ਸਾਡੇ ਤੋਂ ਪਹਿਲਾਂ ਹੀ ਪਹੁੰਚ ਜਾਣਗੇ, ਮੈਂ ਕਿਹਾ ਆਪਾਂ ਨੂੰ ਕਿੱਥੇ ਮਿਲਣਾ ਉਹਨਾਂ ਨੇ, ਮੈਂ ਕਿਹਾ ਦੂਰੋਂ ਹੀ ਦੇਖ ਲਾਂਗੇ ਇੰਨਾ ਹੀ ਬਹੁਤ ਹੈ, ਅਤੇ ਸੀਟ ਮਿਲੇਗੀ ਕਿ ਨਹੀਂ ਮਿਲੇਗੀ ਇੰਨਾ ਹੀ ਬਹੁਤ ਹੈ, ਐਵੇਂ ਦੀ ਗੱਲਾਂ ਕਰ ਰਹੇ ਸੀ। ਤਾਂ ਜਦੋਂ ਪਤਾ ਲੱਗਿਆ ਕਿ ਸਾਡੇ ਨੂੰ ਹੀ ਬੁਲਾ ਰਹੇ ਨੇ, ਦ ਲਲਿਤ ਹੋਟਲ ਦੇ ਵਿੱਚ ਇੰਟਰਵਿਊ ਕਰਨਾ, ਮਤਲਬ ਰਿਐਲਿਟੀ ਨਹੀਂ ਲੱਗ ਰਹੀ ਸੀ। ਮੈਨੂੰ ਲੱਗਿਆ ਕਿ ਇਹ ਹੋ ਵੀ ਸਕਦਾ ਕਿ ਨਹੀਂ, ਮੇ ਬੀ ਹੋ ਸਕਦਾ ਬੁਲਾ ਲੈਣ, ਉੱਥੇ ਨਾ ਇੰਟਰਵਿਊ ਹੋ ਪਾਈ ਵੀ ਹੋ ਸਕਦਾ, ਟੈਕਨੀਕਲ ਇਸ਼ੂ ਹੋ ਜਾਏ, ਕੁਛ ਹੋਰ ਹੋ ਜਾਏ, ਬਟ ਉਹ ਰਿਐਲਿਟੀ ਸੀ। ਤਾਂ ਫਰੰਟ 'ਤੇ ਫੇਸ ਟੂ ਫੇਸ ਦੇਖਣਾ ਹੀ ਬਹੁਤ ਵੱਡੀ ਚੀਜ਼ ਹੈ। ਅਤੇ ਨੀਰੂ ਮੈਮ ਨੂੰ ਮੈਂ ਮਿਲੀ ਸੀ ਜਦੋਂ, ਤਾਂ ਉਹਨਾਂ ਨੇ ਮੈਨੂੰ ਹੱਗ ਕਰਕੇ ਮਿਲਿਆ ਅਤੇ ਬਹੁਤ ਵਧੀਆ ਲੱਗ ਰਿਹਾ ਸੀ ਉਹਨਾਂ ਨਾਲ ਦੋਨਾਂ ਨਾਲ ਗੱਲਬਾਤ ਕਰਕੇ, ਅਤੇ ਰਿਐਲਿਟੀ ਨਹੀਂ ਲੱਗ ਰਹੀ ਸੀ। ਫਸਟ ਆਫ ਆਲ ਕਹਿਣ ਲੱਗ ਰਿਹਾ ਸੀ ਪਤਾ ਨਹੀਂ ਇਹ ਚੀਜ਼ ਖਤਮ ਹੋ ਰਹੀ ਹੈ, ਰਿਐਲਿਟੀ ਦੇ ਵਿੱਚ ਹੈ ਵੀ ਕਿ ਨਹੀਂ।
ਵਰਿੰਦਰ ਭਾਜੀ?
ਉਹ ਤਾਂ ਜੀ ਮਤਲਬ ਇੱਕ ਨਾ ਮੈਂ ਜਦੋਂ ਪਹਿਲੀ ਵਾਰੀ ਸ਼ੂਟ ਹੋਇਆ ਸੀਗਾ ਸਾਡਾ ਦਸੰਬਰ ਦੇ ਵਿੱਚ ਹੈ ਨਾ, ਮੈਂ ਜਦੋਂ ਫਸਟ ਟਾਈਮ ਦੇਖਿਆ ਦਲਜੀਤ ਭਾਜੀ ਨੂੰ, ਮਤਲਬ ਮੈਂ ਸ਼ੁਕਰਾਨਾ ਹੀ ਕੀਤਾ ਵਾਹਿਗੁਰੂ ਨੂੰ ਦੇਖ ਕੇ ਹੈ ਨਾ ਵੀ ਮਹਾਰਾਜ ਅੱਜ ਪਤਾ ਨਹੀਂ ਕਿੱਥੇ ਖੜ੍ਹਾ ਤੇ। ਪਹਿਲਾਂ ਮੈਂ ਵਾਹਿਗੁਰੂ ਦਾ, ਫਿਰ ਮੈਂ ਗੁਰਦੀਪ ਭਾਜੀ ਨੂੰ ਮਿਲਿਆ। ਮੈਂ ਵੀਰੇ ਯਾਰ ਅੱਜ ਜੋ ਇੱਥੇ ਖੜ੍ਹੇ ਆ ਨਾ, ਮੈਂ ਕਿਹਾ ਤੇਰੇ ਕਰਕੇ ਖੜ੍ਹਾ। ਕਹਿੰਦਾ ਨਹੀਂ ਵੀਰੇ, ਤੁਹਾਡਾ ਜੋ ਕਰਾਉਣ ਵਾਲਾ ਪਰਮਾਤਮਾ ਕਰਾਉਣ ਵਾਲਾ ਹੈ ਨਾ। Then ਫਿਰ ਜਦੋਂ ਆਹ ਪ੍ਰੀਮੀਅਰ ਦਾ ਟਾਈਮ ਆਇਆ ਜੀ, ਸਾਨੂੰ ਬੁਲਾਇਆ ਹੈ ਨਾ, ਅਸੀਂ ਹੋਟਲ ਪਹੁੰਚੇ ਤਾਂ ਉੱਪਰ ਅਸੀਂ ਟੀਮ ਨੂੰ ਫੋਨ ਕਰਤਾ, ਮੈਂ ਕਿਹਾ ਵੀ ਅਸੀਂ ਆ ਗਏ। ਤਾਂ ਬਾਊਂਸਰ ਆਏ ਜੀ 7-8 ਸਾਨੂੰ ਲੈਣ ਵਾਸਤੇ, ਆਲੇ ਦੁਆਲੇ ਬਾਊਂਸਰ, ਅਸੀਂ ਦੋਨੇ ਵਿਚਾਲੇ, ਅਸੀਂ ਜਾ ਰਹੇ ਹਾਂ। ਬਾਅਦ ਵਿੱਚ ਪਤਾ ਲੱਗਿਆ ਨੀਰੂ ਮੈਡਮ ਸਾਡੇ ਪਿੱਛੇ ਆ ਰਹੇ ਸੀਗੇ, ਉੱਥੇ ਸਾਨੂੰ ਰਸਤੇ 'ਚ ਹੀ ਮਿਲੇ। ਫਿਰ ਅੰਦਰ ਗਏ, ਬਹੁਤ ਰਿਸਪੈਕਟ ਨਾਲ ਸਾਨੂੰ ਦੋਨਾਂ ਨੂੰ ਬਿਠਾਇਆ, ਦਲਜੀਤ ਭਾਈ ਅਤੇ ਨੀਰੂ ਬਾਜਵਾ ਮੈਡਮ ਮਿਲੇ ਸਾਨੂੰ, ਅਤੇ ਇੰਨੀ ਰਿਸਪੈਕਟ ਨਾਲ ਜੋ ਵੀ ਸਾਡੀ ਕਨਵਰਸੇਸ਼ਨ ਹੋਈ ਹੈ ਨਾ ਜੀ, ਪੂਰੀ ਗੱਲਬਾਤ ਹੋਈ, ਉਹ ਬਹੁਤ ਹੀ ਇੱਕ ਨਾ ਭੁੱਲਣਯੋਗ ਹੈ ਹਮੇਸ਼ਾ ਵਾਸਤੇ ਜ਼ਿੰਦਗੀ ਦਾ ਇੱਕ ਬਹੁਤ ਹੀ ਹਸੀਨ ਪਲ ਸੀ ਉਹ, ਇੱਕ ਗੋਲਡਨ ਮੂਮੈਂਟ ਸੀ। ਅਤੇ ਸਭ ਤੋਂ ਵੱਡੀ ਗੱਲ ਜੋ ਹੈ ਉਹ ਹੈਗਾ ਦਲਜੀਤ ਭਾਜੀ ਦੀ ਪੋਜ਼ੀਟਿਵਿਟੀ। ਉਸ ਬੰਦੇ ਨੂੰ ਦੇਖ ਕੇ ਭਾਜੀ ਆਪਣਾ ਦਿਲ ਹੀ ਨਹੀਂ ਰੱਜਦਾ, ਐਂ ਜੀ ਕਰਦਾ ਬਸ ਵੀ ਦੇਖੀ ਜਾਈਏ। ਜੋ ਉਹਨਾਂ ਦੀ ਸਮਾਈਲ ਹੈ, ਜੋ ਉਹਨਾਂ ਦੀ ਪੋਜ਼ੀਟਿਵਿਟੀ ਹੈ, ਜੋ ਇੱਕ ਆਪਣੇ ਜਿਹੜਾ ਤੁਹਾਡੇ ਨਾਲ ਕੋ ਸਟਾਰ ਹੈ, ਅਗਲਾ ਪਰਸਨ ਹੈ, ਉਹਨੂੰ ਇੰਨਾ ਕਾਮ ਕਰ ਦਿੰਦੇ ਨੇ, ਇੰਨਾ ਰਿਲੈਕਸ ਕਰ ਦਿੰਦੇ ਨੇ ਗੱਲੀ ਬਾਤੀ, ਮਤਲਬ ਮੈਂ ਹਾਲੇ ਤੱਕ ਐਵੇਂ ਦੇ ਕਿਸੇ ਆਰਟਿਸਟ ਦੇ ਵਿੱਚ ਨਹੀਂ ਦੇਖਿਆ। ਅਤੇ ਉਸ ਤੋਂ ਬਾਅਦ ਵੀ ਫਿਰ ਸਾਡੇ ਨਾਲ ਅਸੀਂ ਇੱਕ ਫੋਟੋ ਹੈ ਜਿਹਦੇ ਵਿੱਚ ਮੈਂ ਅਤੇ ਰਜਨੀ ਮੈਡਮ ਖੜ੍ਹੇ ਹਾਂ ਨਾ, ਦਲਜੀਤ ਭਾਜੀ ਸਾਡੇ ਸੈਂਟਰ 'ਚ ਆ ਗਏ। ਜਦੋਂ ਉਹ ਆਏ ਤਾਂ ਕਹਿੰਦੇ ਵੀ ਮੈਨੂੰ ਤਾਂ ਐਂ ਲੱਗ ਰਿਹਾ ਵੀ ਜਿਵੇਂ ਮੈਂ ਚੋਰ ਹੋਵਾਂ, ਮੈਂ ਵਿਚਾਲੇ ਖੜ੍ਹਾ ਲਿਆ। ਤਾਂ ਉੱਥੇ ਹਾਸਾ ਆਇਆ। ਫਿਰ ਦਲਜੀਤ ਭਾਜੀ ਵੀ ਹਮੇਸ਼ਾ ਪੋਜ਼ ਕਰਦੇ ਨੇ ਨਾ, ਐਵੇਂ ਸ਼ੁਕਰਾਨਾ ਕਰਦੇ। ਪਹਿਲਾਂ ਦਲਜੀਤ ਭਾਜੀ ਨੇ ਐਵੇਂ ਕਰ ਲਿਆ, ਫਿਰ ਹੱਥ ਥੱਲੇ ਕਰ ਲਏ, ਕਹਿੰਦਾ ਸਾਲੇ ਮੈਨੂੰ ਤਾਂ ਪੋਜ ਹੀ ਭੁੱਲ ਗਏ। ਤਾਂ ਮਤਲਬ ਉਹ ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਹਾਸੀਆਂ ਗੱਲਾਂ ਉਹ ਵਧੀਆ ਯਾਦ ਨੇ ਹੈ ਨਾ, ਅਤੇ ਬਹੁਤ ਸੋਹਣਾ ਚੱਲ ਰਿਹਾ ਜੀ, ਪਰਮਾਤਮਾ ਦਾ ਸ਼ੁਕਰ ਹੈ।
ਵਰਿੰਦਰ ਜੀ, ਇੱਕ ਪਾਸੇ ਪੁਲਿਸ ਦੇ ਵਿੱਚ ਨਾਲ ਲੈ ਕੇ ਚੱਲਣਾ, ਫਿਰ ਹੁਣ ਫਿਲਮ ਲਾਈਨ ਦੇ ਵਿੱਚ ਵੀ ਨਾਲ ਲੈ ਕੇ ਚੱਲ ਰਹੇ ਮੈਡਮ ਨੂੰ, ਬਹੁਤ ਘੱਟ ਸਾਨੂੰ ਅਜਿਹੇ ਕਪਲ ਦੇਖਣ ਨੂੰ ਮਿਲਦੇ ਆ।
ਹਾਂਜੀ, ਮਤਲਬ ਦੇਖੋ ਜੀ, ਇਹ ਨਾ ਮੈਂ ਤਾਂ ਇਹ ਸੋਚਦਾ ਵੀ ਇੱਕ ਚੰਗੀ ਪਰਵਰਿਸ਼ ਦੇ ਉੱਪਰ ਬਹੁਤ ਕੁਝ ਡਿਪੈਂਡ ਹੁੰਦਾ। ਇਹ ਸਾਰਾ ਕੁਝ ਤੁਹਾਡੇ ਮਾਂ-ਬਾਪ ਜੋ ਤੁਹਾਨੂੰ ਸਿਖਾਉਂਦੇ ਨੇ, ਇੱਕ ਲੇਡੀਜ਼ ਦੀ ਇੱਜ਼ਤ ਕਰਨਾ ਹੈ ਨਾ, ਇੱਕ ਹਰ ਇੱਕ ਨੂੰ ਇਹ ਆਪਾਂ ਮਤਲਬ ਰਿਸਪੈਕਟਫੁਲੀ, ਪਿਆਰ ਸਾਡੇ ਵਿੱਚ ਬਾਅਦ 'ਚੋਂ ਆਉਂਦਾ ਜੀ, ਪਹਿਲਾਂ ਇੱਜ਼ਤ ਮਾਣ ਰਿਸਪੈਕਟ ਆਉਂਦੀ ਆ। ਮੈਂ ਤਾਂ ਇਹ ਸੋਚਦਾ ਵੀ ਜਦੋਂ ਤੱਕ ਮੈਂ ਇਹਨਾਂ ਦੀ ਰਿਸਪੈਕਟ ਨਹੀਂ ਕਰ ਸਕਦਾ, ਫਿਰ ਉਹ ਉੱਥੇ ਪਿਆਰ ਵੀ ਮਾਇਨੇ ਨਹੀਂ ਰੱਖਦਾ ਹੈਗਾ। ਤਾਂ ਹਮੇਸ਼ਾ ਕੋਸ਼ਿਸ਼ ਹੈ ਜੀ ਵੀ ਜੇ ਮੈਂ ਸਪੋਰਟ ਕਰ ਰਿਹਾ ਤਾਂ ਜਿਹੜੀ ਆਡੀਅੰਸ ਹੈ, ਜੇ ਉਹਨਾਂ ਦੇ ਜੀਵਨ ਸਾਥੀ ਨੇ, ਚਾਹੇ ਉਹ ਲੜਕਾ ਹੈ ਚਾਹੇ ਲੜਕੀ ਹੈ, ਜੋ ਕਰਨਾ ਚਾਹੁੰਦੇ ਨੇ ਉਹਨਾਂ ਨੂੰ ਕਰਵਾਓ। ਉਹਨਾਂ ਦੇ ਸੁਪਨੇ ਤੁਸੀਂ ਹੀ ਪੂਰੀ ਕਰਨੇ ਆ ਅਤੇ ਤੁਹਾਡੇ ਤੋਂ ਵਧੀਆ ਕੋਈ ਸਾਥੀ, ਕੋਈ ਸਪੋਰਟਿਵ ਕੋਈ ਹੋਰ ਨਹੀਂ ਹੋ ਸਕਦਾ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਇੱਕ ਮੂਵੀ ਦਾ ਸਾਨੂੰ ਦੇਖਣ ਨੂੰ ਮਿਲਿਆ ਸੀ ਸੀਨ, ਤੇ ਦੂਜੇ ਪਾਸੇ ਇੰਟਰਵਿਊ ਤੋਂ ਬਾਅਦ ਲਗਾਤਾਰ ਇਹ ਕਪਲ ਬਹੁਤ ਫੇਮਸ ਹੋ ਰਿਹਾ ਸੀ, ਪਰ ਅੱਜ ਉਹਨਾਂ ਦੇ ਦਿਲ ਦੀਆਂ ਗੱਲਾਂ ਜਾਣ ਕੇ ਇੱਕ ਵੱਖਰੀ ਖੁਸ਼ੀ ਵੀ ਹੁੰਦੀ ਹੈ। ਤੇ ਦੂਜੇ ਪਾਸੇ ਅਸੀਂ ਦੇਖਦੇ ਹਾਂ ਕਿ ਕਹਿੰਦੇ ਆ ਕਿ ਕੁੜੀ ਮੋਢੇ ਨਾਲ ਮੋਢਾ ਲਾ ਕੇ ਖੜਦੀ ਆ, ਪਰ ਅੱਜ ਸਾਨੂੰ ਉਹ ਤਸਵੀਰ ਨਜ਼ਰ ਆਉਂਦੀ ਹੈ ਕਿ ਜੇਕਰ ਇੱਕ ਘਰ ਵਾਲਾ ਚੰਗਾ ਮਿਲ ਜਾਵੇ ਤਾਂ ਘਰ ਵਾਲਾ ਖੁਦ ਕੁੜੀ ਦੇ ਨਾਲ ਮੋਢੇ ਦਾ ਨਾਲ ਮੋਢਾ ਲਾ ਕੇ ਖੜਦਾ ਹੈ। ਵੀਡੀਓ ਜਰਨਲਿਸਟ ਸੰਦੀਪ ਦੇ ਨਾਲ ਇੰਦਰ ਸਿੱਧੂ, ABP ਸਾਂਝਾ, ਪਟਿਆਲਾ।